ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਤੁਹਾਡਾ ਆਪਣਾ Jagtar Singh Sidhu. ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ ਜੀ?
ਕੁਲਵੰਤ ਸਿੰਘ ਹੈ ਜੀ ਮੇਰਾ ਨਾਮ।
ਕੁਲਵੰਤ ਸਿੰਘ ਜੀ, ਗੱਲ ਇਹ ਆ ਵੀ ਝੋਨਾ ਜਿਹੜਾ ਝੋਨਾ ਪੈਡੀ ਫਸਲ ਹੈ ਆਪਣੀ, ਇਹ ਇੱਕ ਤਾਂ ਹੁੰਦੀ ਹੈ ਜਿਹੜੀ ਫਸਲ ਹੁੰਦੀ ਹੈ ਉਹ ਪਾਣੀ ਵੱਧ ਲੈਂਦੀ ਹੈ, ਛਾਂ ਵੱਧ ਲੈਂਦੀ ਹੈ।
ਹਾਂਜੀ, ਬਿਲਕੁਲ ਜੀ।
ਇੱਕ ਹੁੰਦੀ ਹੈ ਬਾਸਮਤੀ ਆਪਣੀ, ਉਹ ਸਮਾਂ ਵੀ ਘੱਟ ਲੱਗਦਾ, ਪਾਣੀ ਵੀ ਘੱਟ ਲੈਂਦੀ ਹੈ।
ਬਿਲਕੁਲ ਜੀ। ਬਿਲਕੁਲ ਜੀ।
ਤੇ ਇਹਨਾਂ ਦੇ ਦੋਹਾਂ ਦੇ ਲੋਕ ਕਿਹੜੀ ਵੱਧ ਬੀਜ ਰਹੇ ਨੇ? ਇਹ ਲੋਕ ਆਹ ਬੀਜ ਰਹੇ ਨੇ ਵੱਧ ਕਿ ਰਵਾਇਤੀ?
ਬੀਜ ਤਾਂ ਦੇਖੋ ਜੀ, ਗੱਲ ਆਏ ਆ ਜੀ, ਪਹਿਲੀ ਗੱਲ ਤਾਂ ਸਾਨੂੰ ਆਹ ਤੁਹਾਨੂੰ ਪਹਿਲਾਂ ਜੀਰੀ ਦਿਖਾਉਣਾ ਮਾੜਾ, ਦਿਖਾ ਦਿਓ ਵੀਰੇ ਜੀਰੀ।
ਹੂੰ
ਪਹਿਲਾਂ ਹਾਲਾਤ ਦੇਖੋ ਜੀਰੀ ਦੇ ਸਾਡੀ ਦੇ ਆ ਕੇ।
ਹਾਂਜੀ।
ਅਸੀਂ ਜੀਰੀ ਊਸਾ ਲਾਉਂਦੇ ਹਾਂ। ਅਸੀਂ ਊਸਾ ਕਿਉਂ ਲਾਉਂਦੇ ਹਾਂ ਜੀਰੀ?
ਹੂੰ
ਊਸਾ ਨਾਲ ਨਾਲ ਸਾਡਾ ਪਾਣੀ ਥੱਲੇ ਜਾ ਰਿਹਾ ਹੈਗਾ, ਨਾਲੇ ਅਸੀਂ ਸਾਰੀ ਦਿਹਾੜੀ ਧੁੱਪੇ ਮਰਦੇ ਹਾਂ ਉਹ ਟਾਈਮਾਂ ਦੇ ਵਿੱਚ।
ਜੀ।
ਪਾਣੀ ਵੀ ਥੱਲੇ ਜਾ ਰਿਹਾ ਹੈਗਾ ਤੇ ਅਸੀਂ ਵੀ ਧੁੱਪੇ ਮਰਦੇ ਹੈਗੇ।
ਹਾਂ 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 ਹਾਂ।
ਦੂਜੀ ਗੱਲ, ਹੁਣ ਤੁਹਾਨੂੰ ਦਿਖਾਤੇ ਹਾਲਾਤ ਦਿਖਾਏ ਜੀਰੀ ਦੇ ਵੀ ਇਹ ਦੇਖ ਲਓ ਕਿ ਨਿਕਲੂ ਕੀ ਰੇਟ ਇਹ ਬਹੁਤ ਜ਼ਿਆਦਾ ਬਿਮਾਰੀ ਹੈਗੀ।
ਹੂੰ ਤਾਂ ਬਹੁਤ ਬਿਮਾਰੀ ਹੈ, ਬਹੁਤ ਜ਼ਿਆਦਾ ਬਿਮਾਰੀ ਪਈ ਵੀ ਹੈ ਨਾ। ਹੂੰ ਹੂੰ
ਦੂਜੀ ਗੱਲ ਅਸੀਂ ਇਹ ਕਹਿੰਦੇ ਸਰਕਾਰ ਨੂੰ ਵੀ ਜੇ ਸਰਕਾਰ ਸਾਨੂੰ ਜਿਵੇਂ ਬਾਸਮਤੀ ਦੂਜੇ ਬੀਜ ਨੇਗੇ, ਉਹ ਤਾਂ ਸਾਨੂੰ ਐਮਐਸਪੀ ਦੇਵੇ, ਅਸੀਂ ਕਿਉਂ ਇਹਨੂੰ ਇਹਨੂੰ ਊਸਾ ਨਾਲ ਧੱਕੇ ਮਾਰੀ ਜੀ?
ਹੂੰ
ਕਿਉਂ ਸੱਬੀ ਜੀਰੀਆਂ ਬੀਜੀਏ?
ਠੀਕ ਹੈ। ਹੂੰ ਹੂੰ ਹੂੰ
ਕਦੇ ਸਾਨੂੰ ਕਹਿੰਦੇ ਨੇ ਸੱਬੀ ਬੀਜ ਲਓ, ਇਹ ਸਾਲ ਉਹ ਬੀਜ ਲਓ। ਦੂਜੀ ਗੱਲ, ਇਹ ਸਰਕਾਰ ਦੀ ਮੰਨ ਕੇ ਬੀਜ ਵੀ ਲੈਂਦੇ ਹੈਗੇ, ਬੀਜ ਵੀ ਲੈਂਦੇ ਅਸੀਂ ਸਰਕਾਰ ਦੀ ਮੋੜਦੇ ਨਹੀਂ ਹੈਗੇ, ਉਹ ਜਿਵੇਂ ਕਹਿੰਦੇ ਸਰਕਾਰ ਉੱਕਣੀ ਕਰ ਲੈਂਦੇ ਹੈਗੇ।
ਹੂੰ ਹੂੰ ਹੂੰ
ਤੇ ਦੂਜੀ ਰਹੀ ਗੱਲ ਆ ਹੁਣ ਜਿਵੇਂ ਖਰਚਾ ਇਹ ਤਾਂ ਬਹੁਤ ਜ਼ਿਆਦਾ ਆ ਰਿਹਾ ਜੀ।
ਜੀ।
ਜਿਹੜੀ ਊਸਾ ਜੀਰੀ ਆ, ਇਹ ਤਾਂ ਖਰਚਾ ਉਹ ਦੁੱਗਣਾ ਤਿੱਗਣਾ ਖਰਚਾ ਆ ਰਿਹਾ ਜੀ।
ਹਾਂ ਵੀ ਟਾਈਮ ਵੱਧ ਖੜਦੀ ਆ ਨਾ, ਪਾਣੀ ਵੱਧ ਲੈਂਦੀ ਹੈ, ਸਪਰੇਅ ਵੱਧ।
ਟਾਈਮ ਵੱਧ ਖੜਦੀ ਜੀ, ਸਪਰੇਹਾਂ ਬਹੁਤ, ਰੇਹ ਬਹੁਤ ਪੈਂਦਾ ਜੀ।
ਹੂੰ
ਜਿਵੇਂ ਸੱਤ ਅੱਠ ਸੌ ਤਾਂ ਜੀ ਲਵਾਈ ਹੋ ਗਈ ਦੀ, ਸੱਤ ਅੱਠ ਸੌ ਰੁਪਏ ਵਿੱਘਾ ਏਕੜ ਦਾ।
ਅੱਛਾ ਜੀ। ਤੁਹਾਡਾ ਏਕੜ ਦਾ ਕਿੰਨਾ ਖਰਚਾ ਹੋ ਜਾਂਦਾ ਅੰਦਾਜ਼ਾ ਏਕੜ ਦਾ?
ਹੁਣ ਤੁਸੀਂ ਮੋਟਾ ਮੋਟੀ ਜੋੜ ਲਓ ਜੀ, ਚਲੋ ਜਿਵੇਂ ਸੱਤ ਸੌ ਵੀਹ ਤੀਹ ਰੁਪਏ ਤਾਂ ਲਵਾਈ ਹੋ ਗਈ ਦੀ, ਚ ਸਾਢੇ ਕੁ ਤਿੰਨ ਸੌ ਰੁਪਏ ਵਢਾਈ ਹੋ ਗਈ ਦੀ, ਬਾਕੀ ਰੇਹ ਹੋ ਗਿਆ, ਤਿੰਨ ਥੈਲੇ ਗੱਟੇ ਰੇਹ ਰੇਹ ਦੇ ਪੈਂਦੇ ਨੇ ਚ, ਦੋ ਸੌ ਰੁਪਏ ਵਿੱਘਾ ਸਪਰੇਅ ਹੋ ਜਾਂਦੀ ਹੈ ਜੀ।
ਹਾਂਜੀ। ਜੀ। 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 ਜੀ।
ਬਾਕੀ ਜੇ ਆਪਾਂ ਏਕੜ ਦੇ ਲਾਈਏ ਹਜ਼ਾਰ ਦਾ, ਦੋ ਹਜ਼ਾਰ ਦਾ ਬਾਹੀ ਤੇ ਉਹਦਾ ਕੱਦੂ ਦਾ ਡੀਜ਼ਲ ਵੀ ਲੱਗ ਗਿਆ।
ਜੀ। ਯਾਨੀ ਮੋਟੇ ਤੌਰ ਤੇ ਤੁਸੀਂ ਕਹਿ ਲਓ ਵੀ ਏਕੜ ਦਾ ਸਾਢੇ ਕੁ ਪੰਜ ਹਜ਼ਾਰ ਰੁਪਏ ਖਰਚਾ ਆ ਜਾਂਦਾ, ਸਾਢੇ ਪੰਜ ਹਜ਼ਾਰ ਰੁਪਏ ਖਰਚਾ ਆਉਂਦਾ ਇੱਕ ਏਕੜ ਦੀ ਜੀਰੀ ਪਾਲਣ ਵਾਸਤੇ, ਹੈ ਨਾ, ਮੰਡੀ ਤੱਕ ਜਾਣ ਵਾਸਤੇ।
ਕੁੱਲ ਮਿਲਾ ਕੇ ਜਾਂ ਮੋਟਾ ਮੋਟਾ ਖਰਚਾ ਆਉਂਦਾ ਹੀ ਆਉਂਦਾ ਜੀ, ਆਉਂਦਾ ਜੀ। ਹਾਂਜੀ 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 ਬਿਲਕੁਲ ਜੀ।
ਤੇ ਇਹਦਾ ਫਿਰ ਉੱਥੋਂ ਨੂੰ ਮਤਲਬ ਪ੍ਰੋਫਿਟ ਕਿੰਨਾ ਕੁ ਮਿਲ ਜਾਂਦਾ?
ਪ੍ਰੋਫਿਟ ਤਾਂ ਹੁਣ ਆਇਆ ਜੀ, ਹੁਣ ਤੁਹਾਡੇ ਸਾਹਮਣੇ ਆ ਪ੍ਰੋਫਿਟ।
ਹੂੰ
ਕਦੇ ਤਾਂ ਸਮਾਂ ਲੱਗੇ ਤਾਂ ਫਸਲ ਵਧੀਆ ਹੋ ਜਾਏਗੀ, ਐਤਕੀ ਸਮਾਂ ਲੱਗਿਆ ਸਾਰੇ ਲੋਕ ਪਿੱਟ ਰਹੇ ਨੇਗੇ, ਸਾਢੇ ਚਾਰ ਤੋਂ ਫਸਲ ਵੱਧ ਰਹੀ ਹੈਗੀ।
ਜੀ। ਹੂੰ ਹੂੰ ਹੂੰ
ਠੇਕੇ ਵਾਲੇ ਲੋਕ ਵੀ ਪਿੱਟ ਰਹੇ ਨੇ, ਠੇਕੇ ਦੇ ਲਿੱਤੀ ਵੀ ਇਕੱਲਾ ਮੈਂ ਨਹੀਂ, ਸਾਰੇ ਪਿੱਟ ਰਹੇ ਨੇ ਲੋਕ। ਸਾਢੇ ਚਾਰ ਪੰਜ ਦੀ ਰਹੀ, ਕਿੱਥੇ ਸੱਤ ਕੁਇੰਟਲ ਜਾ ਰਹੀ ਸੀ।
ਇਹ ਤਾਂ ਬਹੁਤ ਵੱਡਾ ਘਾਟਾ ਹੈ ਨਾ।
ਬਹੁਤ ਵੱਡਾ ਘਾਟਾ ਭਾਈ। ਸੱਤ ਦਾ ਵਾਢੀ ਵਾਲੇ ਵੀ ਉਹੀ ਰੇਟ ਲੈ ਲਿਆ ਜੀ, ਜਿਹੜਾ ਵੱਢਣ ਵਾਲਾ ਮਸ਼ੀਨ ਵਾਲਾ ਸੱਤ ਉਹੀ ਰੇਟ ਲੈਤਾ, ਲਵਾਈ ਵਾਲਾ ਵੀ ਸੱਤ ਉਹੀ ਰੇਟ ਲੈ ਗਿਆ, ਦਵਾਈਆਂ ਵਾਲਾ ਵੀ ਸੱਤ ਉਹੀ ਰੇਟ ਲੈ ਗਿਆ।
ਹੂੰ ਉਹ ਰੇਟ ਲੈਣਗੇ ਤਾਂ। ਹਾਂ ਹਾਂ। ਹੂੰ ਹੂੰ ਬਿਲਕੁਲ ਬਿਲਕੁਲ।
ਮੰਜ ਦਾ ਸੀਗਾ ਜੀ, ਮੰਜ ਦਾ ਇਕੱਲਾ ਜ਼ਿਮੀਂਦਾਰ ਗਿਆ ਇਹਨਾਂ ਦੇ ਵਿੱਚ, ਸਾਰਿਆਂ ਨੇ ਆਪੋ ਉਹਦਾ ਪ੍ਰੋਫਿਟ ਤਾਂ ਕਮਾ ਲਿਆ।
ਹੂੰ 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 ਹੂੰ
ਇਕੱਲਾ ਆ ਕੇ ਡਿੱਗ ਪਿਆ ਸਾਰਾ ਵਜਨ ਜ਼ਿਮੀਂਦਾਰ ਤੇ। ਫਿਰ ਉਹਨੂੰ ਲੈ ਕੇ ਜਾਵਾਂਗੇ ਅਸੀਂ ਮੰਡੀ 'ਚ, ਵੱਢਾਂਗੇ, ਲੈ ਕੇ ਜਾਵਾਂ, ਫਿਰ ਉੱਥੇ ਇਹਦਾ ਹੀ ਨਹੀਂ ਪਤਾ ਜਮਾ ਸੁੱਕੀ ਜੀਰੀ ਦਾ ਵੀ ਸਾਨੂੰ ਚਾਰ ਪੰਜ ਦਿਨ ਲਮਕਾਈ ਜਾਣ, ਚਾਹੇ ਸੋਲਾਂ ਹੀ ਮੁਕਚਰ ਹੋਵੇ।
ਜੀ। ਹੂੰ ਹੂੰ ਵੀ ਮੋਇਸਚਰ ਵੱਧਦਾ ਹੈ ਕਹਿੰਦੇ ਨੇ।
ਹਾਂ, ਮੁਕਚਰ ਵਾਧਾ ਟਿਕੇ ਰਹੋ, ਪੂਰੇ ਨੰਬਰ ਨਹੀਂ ਹੈਗਾ ਜਾਂ ਲੇਬਰ ਨਹੀਂ ਹੁੰਦੀ ਆੜ੍ਹਤੀ ਕੋਲੇ ਵੀ ਚੱਲ ਇਹਦਾ ਨੰਬਰ ਲਵਾ ਦਿਓ, ਇਹਦਾ ਲੱਗ ਜੇ ਇੱਕੜ ਕਰਕੇ ਲਿਜਾ ਕੇ ਰੱਖ ਲਓ ਚੱਟ ਦੋ ਦਿਨ।
ਹੂੰ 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 ਹੂੰ
ਇਸ ਤਰ੍ਹਾਂ ਸਾਡੀ ਮਾਰ ਬਹੁਤ ਪੈਂਦੀ ਜੀ ਇਹਨੂੰ। ਜੇ ਸਾਨੂੰ ਗੌਰਮੈਂਟ ਹੀ ਉਹਦਾ ਰੇਟ ਦੂਜੇ ਜਿਹੜੇ ਬੀਜ ਨੇਗੇ, ਬਾਸਮਤੀ ਬੀਜ ਨੇਗੇ, ਸਾਨੂੰ ਗੌਰਮੈਂਟ ਸਾਨੂੰ ਪੱਕਾ ਰੇਟ ਦੇਵੇ, ਉਹ ਤੇ ਐਮਐਸਪੀ ਦੇਵੇ ਸਾਨੂੰ, ਐਮਐਸਪੀ ਸਾਨੂੰ ਦੇਵੇ।
ਹੂੰ ਐਮਐਸਪੀ ਦੇ ਦੇ ਪੂਰਾ।
ਜਿਵੇਂ ਬਾਸਮਤੀ ਗਿਆਰਾਂ ਇੱਕ ਹੈਗੀ, ਪੰਦਰਾਂ ਸੌ ਨੌ ਆ ਗਈ, ਹਾਂ ਗਿਆਰਾਂ ਇੱਕੀ ਹੈ, ਇਹਦਾ ਸਾਨੂੰ ਰੇਟ ਦੇਵੇ ਜ਼ਿਮੀਂਦਾਰ ਕਿਉਂ ਇਹਦੇ ਗੱਲ ਜਾਊਗਾ ਜੀ, ਨਾਲੇ ਕਿਉਂ ਘਾਟੇ ਜਾਊਗਾ?
ਪੰਦਰਾਂ ਸੌ ਨੌ, ਗਿਆਰਾਂ ਇੱਕੀ। ਕਿਉਂ ਜਾਊਗਾ? ਘੱਟ ਹੀ ਜਾਊਗਾ। ਤੁਹਾਡਾ ਮਤਲਬ ਇਹ ਹੈ ਵੀ ਜਿਹੜੇ ਆਪਣੀਆਂ ਕਿਸਮਾਂ ਨੇਗੀਆਂ ਬਾਸਮਤੀ ਦੀਆਂ, ਉਹਦੇ ਨਾਲੋਂ ਰੇਟ ਪੂਰਾ ਫਿਕਸ ਨਹੀਂ ਹੁੰਦਾ, ਕਈ ਸਾਲ ਥੋੜ੍ਹਾ ਬਹੁਤ ਵੱਧ ਮਿਲ ਜਾਂਦਾ, ਕਈ ਸਾਲ ਬਿਲਕੁਲ ਘੱਟ ਹੀ ਮਿਲਦਾ ਹੈਗਾ।
ਰੇਟ ਪੂਰਾ ਫਿਕਸ ਨਹੀਂ ਮਿਲਦਾ ਜੀ। ਕ ਸੱਤ ਹੀ ਦੇਖੋ ਜੀ, ਸੱਤ ਹੁਣ ਕਦੇ ਕਈ ਸਾਲ ਦਾ ਪੰਜ ਹਜ਼ਾਰ ਦਵਾ ਜਾਂਦਾ ਹੈਗਾ, ਕਈ ਵਾਰ ਸਤਾਈ ਅਠਾਈ ਸੌ ਤੇਰੇ।
ਹਾਂ।
ਪਿਛਲੇ ਸਾਲ ਪੰਦਰਾਂ ਸੌ ਨਾਲ ਲਈ ਸੀਗੀ। ਮੈਂ ਧੂਰੀ ਪਤਾ ਕੀਤਾ, ਧੂਰੀ ਵਿਕਦੀ ਤਿੰਨ ਕੁ ਹਜ਼ਾਰ ਨੂੰ।
ਹੂੰ
ਮੈਂ ਕਿਹਾ ਚੱਲ ਸੰਗਰੂਰ ਚੱਲ ਜਾਏਂਗੇ, ਮੈਂ ਕੀ ਪਤਾ ਵੱਧੇ ਲੱਗ ਜੇ ਉੱਥੇ।
ਹੂੰ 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 ਤੇ ਜਾਣੀ ਇਹਨਾਂ ਦਾ ਇਹਨਾਂ ਦਾ ਕਹਿਣਾ ਇਹ ਹੈ ਕਿਸਾਨ ਦਾ, ਵੀਰ ਦਾ, ਵੀ ਜੇਕਰ ਸਾਨੂੰ ਬਾਸਮਤੀ ਤੇ ਐਮਐਸਪੀ ਮਿਲ ਜੇ ਤਾਂ ਅਸੀਂ ਆਹ ਜਿਹੜੇ ਰਵਾਇਤੀ ਝੋਨਾ ਹੈ ਇਹ ਤੋਂ ਹਟ ਕੇ ਅਸੀਂ ਬਾਸਮਤੀ ਵੱਲ ਜਾਵਾਂਗੇ।
ਉੱਥੇ ਮੈਂ ਸਤਾਈ ਸੌ ਨੂੰ ਵੇਚ ਕੇ ਆਇਆ ਜੀ, ਸਾਢੇ ਸਤਾਈ ਸੌ ਨੂੰ ਵੇਚ ਕੇ ਆਏਗਾ। ਉਹੀ ਜਿਹੜਾ ਚੌਲ ਬਾਸਮਤੀ ਵੱਲ ਨੂੰ ਜਾਵਾਂਗੇ, ਨਾਲ ਪਾਣੀ ਦੀ ਬਚਤ ਆ, ਸਾਡੀ ਆਪਦੀ ਬਚਤ ਹੈਗੀ, ਖਰਚਿਆਂ ਦੀ ਬਚਤ ਹੈਗੀ, ਗੌਰਮੈਂਟ ਦੀ ਬਚਤ, ਸਾਨੂੰ ਬੀਜਣ ਦੇ ਹੁਣ।
ਹੂੰ ਹੂੰ ਹੂੰ
ਦੂਜੀ ਗੱਲ ਇਹ, ਹੁਣ ਵੱਢਾਂਗੇ ਹੁਣ ਅਸੀਂ।
ਹੂੰ
ਮੈਂ ਕਈ ਵਾਰ ਤਾਂ ਉਹਨਾਂ ਨੂੰ ਮਸ਼ੀਨ ਵਾਲਿਆਂ ਨੂੰ ਫੋਨ ਕਰ ਲਿਆ ਵੀ ਉਹ ਬਣਾ ਕੇ ਜਾਵਾਂਗੇ ਇਹਦੇ ਬੇਲਣ ਜਿਹਾ ਕੱਟ ਚੱਕਣ ਵਾਸਤੇ, ਪਰਾਲੀ ਚੱਕਣ ਵਾਸਤੇ।
ਬੇਲਣ, ਹਾਂ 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 ਹਾਂ
ਕਿਉਂ ਗੌਰਮੈਂਟ ਕਹਿੰਦੀ ਵੀ ਅੱਗ ਨਹੀਂ ਲਾਉਣੀ ਹੈਗੀ।
ਹਾਂ ਹਾਂ
ਗੌਰਮੈਂਟ ਤਾਂ ਕਹਦੇ ਵੀ ਅੱਗ ਨਹੀਂ ਲਾਉਣੀ, ਅਸੀਂ ਮੰਨਦੇ ਹਾਂ ਗੌਰਮੈਂਟ ਦੀ ਮੰਨਦੇ ਵੀ ਵਾਤਾਵਰਨ ਖਰਾਬ ਨਹੀਂ ਕਰਦੇ, ਪਰ ਅਸੀਂ ਆਪਦੇ ਮੱਥ ਕੇ ਨਹੀਂ ਕਰ ਰਹੇ, ਅਸੀਂ ਆਪਣੀ ਫਸਲ ਬੀਜਣ ਵਾਸਤੇ ਕਰ ਰਹੇ ਹਾਂ ਜੀ, ਮਜਬੂਰੀ ਹੈਗੀ।
ਹੂੰ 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 ਮਜਬੂਰੀ ਹੈ। ਹੂੰ ਹੂੰ
ਉਹਨਾਂ ਨੂੰ ਅਸੀਂ ਫੋਨ ਕੀਤਾ, ਮੈਂ ਵੀਰੇ ਕਰਕੇ ਜਾਵਾਂ, ਕਹਿੰਦਾ ਵੀਰੇ ਹਫ਼ਤਾ ਨਾ ਗੱਲ ਕਰਿਓ ਜੀ।
ਹੂੰ
ਬੇਲਣ ਵਾਲੇ ਨੂੰ ਫੋਨ ਕੀਤਾ, ਕਹਿੰਦਾ ਹਫ਼ਤਾ ਤਾਂ ਗੱਲ ਨਾ ਕਰੋ, ਹਫ਼ਤੇ ਬਾਅਦ ਵੱਢਾਂਗੇ, ਫਿਰ ਹਫ਼ਤੇ ਬਾਅਦ ਉਹ ਹਫ਼ਤਾ ਚੱਕਣ ਨਹੀਂ ਆਉਂਦੇ।
ਠੀਕ ਹੈ।
ਪਹਿਲਾਂ ਹਫ਼ਤੇ ਬਾਅਦ ਵੱਢਣ ਆਉਣਗੇ ਇਹਨੂੰ, ਫਿਰ ਹਫ਼ਤਾ ਚੱਕਣ ਨਹੀਂ ਆਉਂਦੇ।
ਹਾਂ ਹਾਂ
ਉਦੋਂ ਇਹਦੀ ਲਾਉਣੀ ਖੁੰਝੀ ਜਾਣੀ ਜੀ ਫਸਲ, ਕਣਕ ਦਾ ਮੂਹਰੇ ਠੰਡ ਦਾ ਟਾਈਮ ਹੈਗਾ, ਗਿੱਲ ਸੁੱਕ ਜੂ, ਫਿਰ ਕਿਹੜੇ ਹਿਸਾਬ ਨਾਲ ਸਾਡੀ ਕਣਕ ਬੀਜੂ ਜੀ ਇੱਥੇ, ਇਹ ਵੀ ਸਾਨੂੰ ਦੱਸੋ।
ਇਹਦੀ ਇਹਦੀ ਗਿੱਲ ਸੁੱਕ ਜੂਗੀ। ਹਾਂ। ਹੂੰ ਬਿਲਕੁਲ ਬਿਲਕੁਲ। ਸੋ ਇੱਕ ਗੱਲ ਸਰਕਾਰ ਜਿਹੜੀ ਮਰਜ਼ੀ ਹੋਵੇ ਇਹੀ ਕਹਿੰਦੀ ਹੁੰਦੀ ਆ ਵੀ ਤੁਸੀਂ ਪਾਣੀ ਜੋ ਆਪਣਾ ਧਰਤੀ ਹੇਠਲਾ ਪਾਣੀ ਹੈ ਉਹਨੂੰ ਬਚਾਓ, ਜੇ ਮਰਜ਼ੀ ਬਚਾਓ ਨਾ।
ਹਾਂਜੀ ਹਾਂਜੀ ਹਾਂ ਹਾਂ
ਵੀ ਆਮ ਤੌਰ ਤੇ ਨਾ ਕਿਸਾਨਾਂ ਸਿਰ ਇਹ ਗਿਲਾ ਸ਼ਿਕਵਾ ਕਰਦੇ ਨੇ ਸਰਕਾਰਾਂ ਵੀ, ਵੀ ਜੇ ਤੁਸੀਂ ਪੈਡੀ ਲਾਉਣੇ ਹੋ, ਝੋਨਾ ਲਾਉਣੇ ਹੋ ਤਾਂ ਇਹ ਪਾਣੀ ਹੇਠਾਂ ਜਾ ਰਿਹਾ ਹੈ।
ਹਾਂਜੀ ਹਾਂ।
ਪਾਣੀ ਹੇਠਾਂ ਜਾਣ ਦਾ ਕਾਰਨ ਹੋਰ ਵੀ ਹੈ ਕੋਈ?
ਹੋਰ ਤਾਂ ਹੁਣ ਐਡੇ ਐਡੇ ਫੈਕਟਰੀਆਂ 'ਚ ਕਿੰਨਾ ਕਿੰਨਾ ਪਾਣੀ ਖਪਤ ਹੋ ਰਿਹਾ ਹੈਗਾ, ਉਹ ਲੱਖਾਂ ਸਾਲਾ ਰੋਜ਼ ਪਿੰਡ ਦਾ ਕਹਿੰਦਾ ਗੰਦੇ ਨਾਲੇ 'ਚ ਪਤਾ ਨਹੀਂ ਕਿਹੜੇ 'ਚ ਪੈਂਦਾ, ਗੰਦੇ ਨਾਲੇ 'ਚ ਪਾਈ ਜਾਂਦੇ ਨੇ ਗੰਦਾ ਪਾਣੀ, ਬੁੱਢੇ ਨਾਲੇ 'ਚ ਕਿੰਨਾ ਪਾਣੀ ਕਿੰਨਾ ਚੱਲ ਰਿਹਾ ਪਾਣੀ।
ਹਾਂ, ਬੁੱਢੇ ਨਾਲ ਜਾਂ ਪੈਂਦਾ ਪੈਂਦਾ ਹਾਂ।
ਉਹ ਕੋਈ ਗੌਰਮੈਂਟ ਆ ਕੇ ਬਾਅਦ ਗੱਲਾਂ ਜੱਟ ਤੇ ਖੜਦੀ ਹੈਗੀ, ਕਿਸਾਨ ਨੂੰ ਫੜ ਲੈਂਦੇ ਆ ਕੇ ਵੀ ਤੂੰ ਹੀ ਪਾਣੀ ਖਰਾਬ ਕਰੇਗਾ ਤਾਂ ਹੀ ਅੱਗ ਖਰਾਬ ਕਰੀਏਗੀ।
ਹੂੰ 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 ਹੂੰ
ਦੂਜੀ ਗੱਲ ਹੁਣ ਇਸ ਸਾਡਾ ਝੋਨਾ ਗੱਠਾਂ ਚੱਕ ਕੇ ਲੈ ਜਾਂਦੇ ਨੇ, ਉਹ ਕੀ ਕਰਦੇ ਨੇ ਜੀ ਉੱਥੇ ਜਾ ਕੇ?
ਹਾਂਜੀ।
ਉਹ ਵੀ ਤਾਂ ਅੱਗ ਅੱਗ 'ਚ ਹੀ ਮਚਾਉਂਦੇ ਨੇ, ਨਿਕਲਿਆ ਉਹਦਾ ਵੀ ਪ੍ਰਦੂਸ਼ਣ ਦਾ ਉਹਦਾ ਹੀ ਬਣਦਾ ਗਾ।
ਹੂੰ ਅੱਗ 'ਚ ਬਚਾਉਂਦੇ ਨੇ ਉਹ। ਹਾਂ ਹਾਂ।
ਕੱਲਾ ਜ਼ਿਮੀਂਦਾਰ ਦਾ ਦੋਸਤਾਂ ਨੇ ਵੀ ਜ਼ਿਮੀਂਦਾਰ ਨੂੰ ਮੜ ਦੋ ਉਸ ਕੱਲੇ ਨੂੰ, ਜ਼ਿਮੀਂਦਾਰ ਜਾਵੇ ਕਿੱਧਰ ਨੂੰ ਜਾਵੇ ਦੱਸੋ ਜੀ।
ਹੂੰ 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 ਜਾਣੀ ਇਕੱਲੇ ਕਿਸਾਨ ਨਹੀਂ ਇਹ ਗੱਲ ਜ਼ਿੰਮੇਵਾਰ ਹੈਗੇ, ਨਾਲ ਵਧੀਆ ਵਧੀਆ ਉਦਯੋਗ, ਹਾਂ, ਫੈਕਟਰੀਆਂ ਦੇ,
ਹੁਣ ਇਹ ਗੱਲ ਦਾ ਵੀ ਸਾਨੂੰ ਗੌਰਮੈਂਟ ਕੋਈ ਹੱਲ ਕਰਕੇ ਦੇਵੇ। ਵੱਡੀਆਂ ਵੱਡੀਆਂ ਫੈਕਟਰੀਆਂ ਜੀ, ਬਹੁਤ ਗੰਦਾ ਪਾਣੀ, ਬਹੁਤ ਪਾਣੀ ਖਪਤ ਹੋ ਰਿਹਾ ਜੀ, ਉਹਨਾਂ ਕਨੀ ਗੌਰ ਨਹੀਂ ਕਰਦੇ ਜੀ।
ਤੇ ਉਹਨਾਂ ਵੱਲ ਕੋਈ ਗੌਰ ਨਹੀਂ ਕਰਦਾ ਨਾ।
ਕਿਸਾਨ ਨੂੰ ਅਗਲਾ ਹਰੇਕ ਦਾ ਆ ਕੇ ਦੱਬ ਲੈਂਦਾ ਗਾ।
ਹੂੰ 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 ਇੱਕ ਗੱਲ ਹੋਰ ਹੈ ਵੀ ਜਿਵੇਂ ਐਤਕੀ ਆਪਣੇ ਹੜ੍ਹ ਆਏ ਨੇਗੇ, ਤੁਹਾਨੂੰ ਪਤਾ ਹੀ ਆ, ਤਰਨ ਤਾਰਨ ਸਾਈਡ ਇੱਧਰ ਆਪਣੇ ਕਾਫੀ ਆਏ ਨੇਗੇ, ਵੀ ਜੇਕਰ ਕੋਈ ਬੀਮਾ, ਫਸਲ ਦਾ ਬੀਮਾ ਵਾਲੀ ਸਕੀਮ ਹੋਵੇ ਤੁਹਾਡੇ ਵਾਸਤੇ, ਉਹ ਠੀਕ ਨਹੀਂ ਰਹੂਗੀ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਜਿਵੇਂ ਪਿੱਛੇ ਜੇ ਇੱਕ ਵਾਰੀ।
ਬੀਮਾ ਸਕੀਮ ਇੱਕ ਵਾਰ ਸਕੀਮ ਆਈ ਸੀਗੀ ਸਾਡੇ ਇਹ, ਉਹ ਸਾਡੇ ਵਾਸਤੇ ਪਰ ਲਾਹੇਵੰਦ ਹੁੰਦਾ ਸੀਗਾ।
ਹਾਂਜੀ।
ਬਾਦਲ ਸਾਹਿਬ ਨੇ ਸਾਡੇ ਪੰਜਾਬ ਚ ਲਈ ਕਿੰਨੇ ਦੀ ਫਿਰ ਉਹ ਬਾਦਲ ਸਾਹਿਬ ਹੁੰਦੇ ਆਈ ਸੀ ਉਹ, ਪਰ ਬਾਦਲ ਸਾਹਿਬ ਨੇ ਲਾਗੂ ਨਹੀਂ ਕਰਨ ਸੀ ਉਹ, ਸਾਡੇ ਵਾਸਤੇ ਘੱਟ ਸੌਦਾ ਸੀ ਉਹ, ਸੈਂਟਰ ਦੀ ਸਕੀਮ ਸੀ।
ਅੱਛਾ, ਘਾਟਾ ਦਾ ਹੋਵੇ। ਅੱਛਾ, ਉਹ ਸੈਂਟਰ ਦੀ ਸਕੀਮ ਦਿਓ।
ਹਾਂਜੀ ਹਾਂਜੀ ਉਹ ਹਾਂਜੀ।
ਠੀਕ ਹੈ, ਠੀਕ ਹੈ।
ਜਾਣੀ ਥੋੜਾ ਕਹਿਣ ਤੋਂ ਭਾਵ ਵੀ ਉਹਨਾਂ ਉਹਨਾਂ ਦੇ ਪੈਮਾਨਾ ਹੁੰਦਾ, ਮਾਪਦੰਡ ਹੁੰਦਾ ਉਹਦਾ ਕਰਨ ਦਾ ਹਨਾ, ਅਹ ਦੇਖਣ ਦਾ ਵੀ ਕਿੱਦਾਂ ਜਿਹੜਾ ਮੁਆਵਜ਼ਾ ਵਗੈਰਾ, ਉਹ ਸਹੀ ਨਹੀਂ ਸੀਗਾ, ਆਪਣੇ ਹ- ਆਪਣੇ ਹੱਕ 'ਚ ਨਹੀਂ ਸੀਗਾ।
ਹਾਂਜੀ, ਸਹੀ ਨਹੀਂ ਸੀ, ਹਾਂਜੀ, ਆਪਣੇ ਹੱਕ 'ਚ ਨਹੀਂ ਹੈਗਾ ਜੀ। ਹਾਂਜੀ ਹਾਂਜੀ ਹਾਂ, ਕਿਸ਼ਤ ਪੂਰੀ ਭਰਨੀ ਹੁੰਦੀ ਹੈ।
ਜਦੋਂ ਕਿ ਆਪਾਂ ਨੇ ਕਿਸ਼ਤ ਪੂਰੀ ਭਰਨੀ ਹੁੰਦੀ ਕੰਪਨੀ ਨੂੰ ਬੀਮੇ ਦੀ, ਉਹਦਾ ਆਪਾਂ ਨੂੰ ਘਾਟਾ ਪੈ ਸਕਦਾ ਹਨਾ।
ਹਾਂਜੀ, ਘਾਟਾ ਪੈਸਾ ਘਾਟਾ ਉਹ ਮਿਲਤੀ ਨਹੀਂ ਪਤਾ ਲੱਗਦਾ ਜੀ ਆਪਣਾ।
ਇਸ ਕਰਕੇ ਜਿਹੜਾ ਪੰਜਾਬ 'ਚ ਤੁਸੀਂ ਫਿਰ ਭਗਵੰਤ ਸਿੰਘ ਮਾਨ ਜੀ ਤੋਂ ਵੀ ਮੰਗ ਕਰੋਗੇ ਬੀਮੇ ਬਾਰੇ?
ਅਸੀਂ ਤਾਂ ਮੰਗ ਕਰਦੇ ਭਗਵੰਤ ਮਾਨ ਸਾਹਮਣੇ ਵੀ ਮੰਗਲ ਕਰਦੇ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਗਾ ਜੀ, ਇਹਦਾ ਮਿਲਣਾ ਚਾਹੀਦਾ।
ਜੀ
ਬੀਮਾ ਭਰਨ ਕਰਵਾਉਣ ਨੂੰ ਤਿਆਰ ਹਾਂ ਜੀ, ਸਾਰੀ ਜ਼ਿਮੀਂਦਾਰ ਤਿਆਰ ਹਾਂ ਜੀ, ਬੀਮਾ ਕਰਵਾਵਾਂਗੇ, ਕਿਉਂ ਨਹੀਂ ਕਰਵਾਵਾਂਗੇ, ਪਰ ਸਾਨੂੰ ਮਿਲਣਾ ਤਾਂ ਚਾਹੀਦਾ ਜੀ।
ਜੀ। ਹੂੰ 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 ਹੂੰ
ਮਿਲਣ ਵੇਲੇ ਕਹਿੰਦੇ ਨੇ ਉਹ ਨਹੀਂ, ਉਹ ਪਟਵਾਰੀ ਜਾਊ ਉੱਥੇ, ਫਲਾਨਾ ਆਊਗਾ ਉੱਥੇ, ਉਹ ਵਿੱਚ ਹੀ ਵਿੱਚ ਫਿਰ ਰਹਿੰਦੇ ਜੀ ਕੰਮ ਉਹ।
ਹੂੰ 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 ਹੂੰ
ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਜਿਹੜੇ ਪਾਸੇ ਮਰਜ਼ੀ ਲਾ ਦੇ ਕਿਸਾਨ ਨੂੰ ਜੀ ਸਰਕਾਰ, ਕਿਸਾਨ ਨਹੀਂ ਭੱਜਦਾ ਹੈਗਾ ਉਸ ਤੋਂ, ਕਿਸਾਨ ਨਹੀਂ ਭੱਜਦਾ, ਪਰ ਸਰਕਾਰਾਂ ਭੱਜਦੇ ਨੇ, ਕੀ ਕਰੀਏ ਹੁਣ ਅਸੀਂ?
ਜੀ। ਨਹੀਂ ਭੱਜਦਾ। ਹੂੰ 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 ਹੂੰ।
ਹੂੰ
ਤੇ ਬਾਕੀ ਤੁਸੀਂ ਅ, ਤੁਸੀਂ ਬੀਜੀ ਐਤਕੀ ਬਾਸਪਤੀ?
ਬਾਂਸਪਤੀ ਇੱਕ ਤੇ ਮੈਂ ਲਾਈ ਨਹੀਂ, ਪਿਛਲੇ ਸਾਲ ਲੱਗੀ ਵੀ ਮੇਰੀ ਹੈਗੀ ਪੈਂਤੀ ਚਾਲੀ ਵਿੱਘੇ ਬਾਂਸਪਤੀ ਦੀ।
ਅੱਛਾ।
ਮੈਂ ਤੁਹਾਨੂੰ ਪਹਿਲਾਂ ਦੱਸ ਕੇ ਤਾਂ ਹਟਿਆ ਜੀ, ਉਹੀ ਚੌਲ ਮੈਂ ਤੁਹਾਨੂੰ ਦੱਸ ਜੀ, ਉਹੀ ਚੌਲ ਮੈਂ ਤਾਂ ਵੇਚ ਕੇ ਸਤਾਈ ਸੌ ਰੁਪਈਏ, ਉਹੀ ਚੌਲ ਜਦੋਂ ਮੈਂ ਲੈਣ ਗਿਆ ਪਚਾਨਵੇਂ ਰੁਪਈਏ ਕਿਲੋ ਮਿਲਦਾ ਫੈਕਟਰੀ ਦੇ ਵਿੱਚੋਂ।
ਹੂੰ ਹੂੰ। ਉਹੀ ਗੱਲ ਆ ਜਾਂਦੀ ਵੀ ਰੇਟ ਸਹੀ ਮਿਲੇ ਫਿਰ ਆਪਾਂ ਲਾਈਏ ਆਪਾਂ। ਹੂੰ ਹੂੰ ਹੂੰ
ਕੋਈ ਜ਼ਿਮੀਂਦਾਰ ਵਾਸਤੇ ਵੀ ਸੋਚੇ ਸਰਕਾਰ ਵੀ ਉਹ ਇੱਥੋਂ ਤਾਂ ਖਰੀਦਿਆ ਸਤਾਈ ਰੁਪਈਏ ਕਿਲੋ ਹੈਗਾ, ਜਦੋਂ ਚੌਲ ਕੱਢ ਕੇ ਪੱਕਾ ਪੱਕਾ ਫੈਕਟਰੀ 'ਚ ਵਗ ਗਿਆ, ਉੱਥੋਂ ਸਾਨੂੰ ਪਚਾਨਵੇਂ ਰੁਪਈਏ ਕਿਲੋ ਮਿਲ ਰਿਹਾ ਜੀ ਉਹ ਚੌਲ।
ਹੂੰ ਹੂੰ
ਇਹ ਗੱਲ ਕਿੱਧਰ ਨੂੰ ਜਾ ਰਹੀ ਹੈ? ਨਾਲੇ ਅਸੀਂ ਪੱਕਿਆ ਪੱਕਿਆ ਛੇ ਮਹੀਨੇ ਅਸੀਂ ਮਰ ਜਾਂਗੇ, ਸੱਪਾਂ ਦੇ ਸਰੀਰ ਮਿਲਦੇ, ਅਸੀਂ ਖਾਣਾ ਵੱਟਾਂ ਦੇ ਫਿਰਦੇ ਹਾਂ ਭੁੱਖੇ ਤੇ ਰਾਤਾਂ ਨੂੰ, ਉਹਨਾਂ ਨੂੰ ਅਸੀਂ ਪੱਕਾ ਪਕਾਇਆ ਦੇ ਕੇ ਆਉਣਾ।
ਬਿਲਕੁਲ ਠੀਕ ਹੈ। ਹੂੰ ਹੂੰ ਹੂੰ। ਪੱਕਾ ਪੱਕਾ ਦੇ ਕੇ ਆਉਣਾ।
ਇੱਕ ਦਿਹਾੜੀ ਚਿੱਟੇ ਕੱਪੜੇ ਹੋਣ, ਆਪਣੇ ਮੁੱਲ ਨਾਲ ਰੇਟ ਲਾਉਣਾ, ਜਿੱਦੇ ਆਪ ਦਾ ਵੇਚਣਾ ਫੇਰ ਵੀ ਨਾ ਆਪਦੇ ਰੇਟ ਨਾਲ ਦੇਣਾ, ਜਿੱਦਣ ਚੌਲ ਵੇਚਣਾ ਫੇਰ ਵੀ ਨਾ ਆਪਦੇ ਰੇਟ ਨਾਲ ਦੇਣਾ ਜੀ।
ਹੂੰ। ਹਾਂਜੀ ਹਾਂ। ਹੁਣ ਜਿਵੇਂ ਕੋਈ ਵੀ ਕੋਈ ਵੀ ਦੁਕਾਨਦਾਰ ਆ, ਛੋਟਾ ਚਾਹੇ ਵੱਡਾ ਹੈ, ਉਹਦੀ ਕੋਈ ਚੀਜ਼ ਬਣਾਉਂਦਾ ਹੈ, ਉਹਦੇ ਦਾ ਮੁੱਲ ਲਾ ਦਿੰਦਾ ਵੀ ਐਮ ਆਰ ਪੀ ਮੇਰਾ ਇੰਨਾ ਹੈ।
ਹਾਂਜੀ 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 ਮੁੱਲ ਲਾਦਾ, ਹਾਂਜੀ ਹਾਂ, ਵੀ ਉਹ ਤਾਂ ਲਿਖਿਆ ਪਤਾ, ਬਾਕੀ ਲਿਖਿਆ ਵਾ ਵਿਕੂ, ਉਹਨੂੰ ਪਤਾ ਅਗਲੇ ਵੀ ਇਹ ਰੇਟ ਮੇਰਾ ਵਿਕੂਗਾ ਜੀ।
ਹਾਂ, ਉਹ ਆਪਾਂ ਨੂੰ ਵਿਕੂ ਭਾਅ ਤੇ ਹੈ ਨਾ। ਪਰ ਆਪਣੀ ਮੱਕੀ ਦਾ, ਮੱਕੀ ਹੋਈ, ਆਪਣੀ ਕਣਕ ਹੋਈ, ਉਹ ਫਸਲ ਹੋਈ, ਇਹਦਾ ਮੁੱਲ ਲਾਉਣਾ ਸਰਕਾਰ ਨੇ, ਘੱਟ ਕਰੇ ਵੱਧ ਕਰੇ।
ਮੁੱਲ ਸਰ ਇਹ ਸਰਕਾਰ ਘੱਟ ਕਰੇ ਵੱਧ ਕਰੇ, ਬਾਕੀ ਸਰਕਾਰ ਵੀ ਜਿਵੇਂ ਮਰਜ਼ੀ ਕਰੇ, ਜਿਹੜੇ ਵਪਾਰੀਆਂ ਨੂੰ ਦਿੱਤੇ ਬਾਜੀ ਗਾਹਾਂ।
ਹਾਂ
ਹੁਣ ਅਸੀਂ ਸਬਜ਼ੀ ਬੀਜਦੇ ਆ ਜੀ, ਹਰੇਕ ਜ਼ਿਮੀਂਦਾਰ ਸਬਜ਼ੀ ਨੂੰ ਤਹੂਆ ਵੀ ਮੈਂ ਸਬਜ਼ੀ ਲਾ ਲਾਂ, ਪਰ ਛੇ ਮਹੀਨੇ ਕਮਾਉਣੇ ਅਸੀਂ ਸੱਤ ਸੌ ਸਾਲੀ ਦੋ ਰੁਪਏ ਆਲੂ ਲੈ ਕੇ ਜਦੋਂ ਅਸੀਂ ਆਲੂ ਲੈਂਦੇ ਸਾਨੂੰ ਵੀਹ ਰੁਪਏ ਕਿਲੋ ਮਿਲ ਰਿਹਾ ਜੀ।
ਹਾਂ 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 ਹਾਂ। ਹੂੰ
ਗੋਭੀ ਅਸੀਂ ਛੇ ਮਹੀਨੇ ਕਮਾਉਂਦੇ, ਜੋ ਵੀ ਸਬਜ਼ੀ ਲਾਉਂਦੇ ਆ ਛੇ ਮਹੀਨੇ ਦੀ ਫਸਲ ਹੈ ਜੀ, ਛੇ ਮਹੀਨੇ ਕਮਾਉਂਦੇ ਹੈਗੇ।
ਹੂੰ ਹੂੰ
ਜਦੋਂ ਰੇਹੜੀ ਤੇ ਧਰਦੇ ਨੇ ਵਪਾਰੀ ਲੈਂਦਾ ਵਿੱਚੋਂ ਖਰੀਦ ਕੇ, ਰੇਹੜੀ ਤੇ ਘੁੰਮ ਕੇ ਪਿੰਡੇ ਆ ਜਾਂਦੀ, ਜੇ ਬੁੜੀਆਂ ਕਹਿੰਦੇ ਗੋਭੀ ਲੈ ਕੇ ਆਈ, ਗੋਭੀ ਸੌ ਰੁਪਏ ਕਿਲੋ ਮਿਲਦੀ ਜੀ।
ਹੂੰ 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 ਹੂੰ। ਇੱਥੇ ਵੀ ਉਹੀ ਗੱਲ ਆ ਗਈ, ਤੁਹਾਡਾ ਮਤਲਬ ਵੀ ਸਬਜ਼ੀਆਂ ਭਾਜੀਆਂ ਦੀ ਵੀ ਐਮ ਐਸ ਪੀ ਹੋਵੇ ਤਾਂ ਕਿ ਕਿਸਾਨ ਇਹ ਲਾਉਣ ਵੀ ਹਾਂ ਸਾਨੂੰ ਇੰਨਾ ਰੇਟ ਮਿਲ ਹੀ ਜਾਣਾ ਹੈ, ਹਨਾ,
ਐਮ ਐਸ ਪੀ ਹੋਵੇ ਜੀ, ਹੋ ਜੀ, ਸਹੀ ਗੱਲ ਹੈ ਤਾਂ ਹੀ ਬਿਲਕੁਲ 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 ਮਿਲੀ ਜਾਵੇ। ਹਾਂਜੀ ਹਾਂ, ਫਿਰ ਆਪੇ ਕਿਸਾਨ ਉਸ ਪਾਸੇ ਨੂੰ ਵਗ ਜੂ ਜੀ, ਆਪੇ ਵਗ ਜੂਗਾ।
ਆਪੇ ਵਗ ਜੂਗਾ। ਬਿਲਕੁਲ ਬਿਲਕੁਲ।
ਹਾਂਜੀ
ਇੱਕ ਦੇਖੋ ਆਪਾਂ ਗੱਲ ਆ, ਚਲੋ ਜਿਹੜੀ ਮਰਜ਼ੀ ਫਸਲ ਹੋਵੇ ਆਪਾਂ ਲੈ ਜਾਂਦੇ ਹਾਂ, ਆਪਣਾ ਰਾਅ ਮਟੀਰੀਅਲ ਹੁੰਦਾ ਨਾ ਆਪਣਾ, ਮਤਲਬ ਲੈ ਗਏ ਆਪਾਂ ਜੀਰੀ ਲੈ ਗਏ, ਝੋਨਾ ਲੈ ਗਏ ਆਪਣਾ, ਕਣਕ ਲੈ ਗਏ ਮੰਡੀ 'ਚ ਆਪਣੇ ਸਰਕਾਰੀ ਭਾਅ ਆਪਣਾ ਇਹ ਤੇ ਹੈ ਨਾ, ਆਪਣੇ ਦੋ ਸੂਬਿਆਂ 'ਚ ਹੀ ਕਹਿੰਦੇ ਇਹ, ਹਰਿਆਣਾ ਤੇ ਪੰਜਾਬ 'ਚ, ਬਾਕੀ ਸਾਰੇ ਬੁਰਾ ਹਾਲ ਹੈਗਾ।
ਠੀਕ ਹੈ ਜੀ। ਹਾਂਜੀ ਹਾਂਜੀ ਦੋ ਸੂਬਿਆਂ 'ਚ, ਦੋ ਸੂਬਿਆਂ ਜੀ, ਹਾਂਜੀ, ਹਰਿਆਣਾ 'ਚ, ਪੰਜਾਬ 'ਚ, ਹਾਂਜੀ, ਬਾਕੀ ਬੁਰਾ ਹਾਲ ਆ ਜੀ। ਹਾਂਜੀ, ਦਬਾ ਜਥੇਬੰਦੀਆਂ, ਹਾਂ ਜੀ, ਆਪਣੇ ਜੂਨੇ ਕਿਸਾਨ ਕਰਕੇ ਆ ਗਏ।
ਉਹ ਵੀ ਖੈਰ ਆਪਣੇ ਜਥੇਬੰਦੀਆਂ ਨੇ ਥੋੜ੍ਹਾ ਦਬਾਅ ਪਾਇਆ ਹੋਇਆ, ਉਹ ਉਹਦੇ ਕਰਕੇ ਇਹ ਉਹ ਨਹੀਂ ਕਰਦੇ ਹੈਗੇ।
ਨਹੀਂ ਪਹਿਲਾਂ ਸਰਕਾਰਾਂ ਕਹਿੰਦੇ ਇਹ ਵੀ ਠੇਕੇ ਤੇ ਹੋ ਜੂਗਾ ਜੀ, ਫਿਰ ਉਹ ਵਿੱਚੋਂ ਚਲੋ ਸਰਕਾਰਾਂ ਨੇ ਕੁਛ ਮੰਨ ਲਈ ਤਾਂ ਰਹਿ ਗਿਆ ਮੰਡੀ ਬੋਰਡ ਕਰਨ ਰਹਿ ਗਿਆ ਇੱਕਣ।
ਹੂੰ। ਹਾਂ ਹਾਂ ਹਾਂ। ਹੂੰ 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 ਹੂੰ।
ਜੇ ਇਹ ਵੀ ਸਰਕਾਰ ਹੋ ਗਿਆ ਪ੍ਰਾਈਵੇਟ ਹੋ ਗਿਆ, ਬਸ ਕਿਸਾਨ ਮੰਨ ਜਾਏਗਾ ਜੀ।
ਮੰਨ ਜਾਏਗਾ ਜੀ।
ਹਾਂਜੀ ਹਾਂਜੀ
ਬਾਕੀ ਇਹੀ ਗੱਲ ਆ ਵੀ ਜੇਕਰ ਜਿੱਦਾਂ ਫੈਕਟਰੀਆਂ ਆਪਣੇ ਚੌਲ ਕੱਢ ਕੇ ਵੇਚਦੀਆਂ ਨੇ, ਉਹਦਾ ਫੂਸ ਅੱਡ ਵਿਕਦਾ, ਫੂਸਾਂ ਫੂਸ ਤੋਂ ਤੇਲ ਬਣਦਾ ਹੈ ਨਾ, ਚੌਲ ਅੱਡ ਵਿਕਦਾ, ਬਹੁਤ ਜ਼ਿਆਦਾ।
ਤੇਲ ਬਣਦਾ ਜੀ, ਤਿੰਨ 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 ਚੀਜ਼ਾਂ ਵਿਕਦੀਆਂ ਨੇ ਜੀ ਉਹ ਚੋਂ ਤਿੰਨ।
ਵੀ ਜੇ ਸਰਕਾਰ ਇਹ ਕਰੇ ਆਪਣੇ ਆਪਣੇ ਵਾਸਤੇ ਵੀ ਥੋੜ੍ਹਾ ਬਹੁਤਾ ਮਸ਼ੀਨਰੀ ਦੇ ਆਪਣੇ ਸਬਸਿਡੀ ਤੇ, ਅਸੀਂ ਆਪਣੇ ਆਪਣੇ ਖੇਤ ਚੌਲ ਕੱਢ ਕੇ ਵੇਚ ਸਕੀਏ।
ਹਾਂਜੀ ਹਾਂਜੀ ਹਾਂ, ਆਪਣੇ ਆਪਣੇ ਖੇਤ ਚੌਲ ਕੱਢ ਕੇ ਵੇਚੇਗੀ, ਸਹੀ ਗੱਲ ਹੈ, ਸਾਨੂੰ ਵੀ ਪ੍ਰੋਫਿਟ ਹੋਵੇ ਉਹ।
ਹਾਂ।
ਜਦੋਂ ਅਸੀਂ ਛੇ ਮਹੀਨੇ ਕਮਾਉਂਦੇ ਹੈਗੇ, ਦੋ ਮਹੀਨੇ ਹੋਰ ਅਸੀਂ ਆਪਦਾ ਰੱਖ ਕੇ ਫੈਕਟਰੀ ਲਾ, ਸਾਨੂੰ ਕੋਈ ਛੋਟੀ ਮੋਟੀ ਮਸ਼ੀਨਰੀ ਦੇਵੇ, ਛੋਟੀ ਮੋਟੀ ਮਸ਼ੀਨਰੀ ਦੇ ਵਿੱਚ ਦੋ ਮਹੀਨੇ ਲਾ ਕੇ ਅਸੀਂ ਕੱਢ ਕੇ ਵੇਚ ਸਕਦੇ ਜੀ ਉਹ।
ਹੂੰ ਹੂੰ ਛੋਟੀ ਛੋਟੀ, ਹਾਂ ਛੋਟੀ। ਹੂੰ ਹੂੰ
ਜਦੋਂ ਅਸੀਂ ਸਾਰਾ ਕੁਝ ਕਮਾਏ ਅਸੀਂ ਰਹੇ ਹੈਗੇ, ਸਾਨੂੰ ਉਹਨੂੰ ਕੱਢਣ ਦਾ ਹੋ ਰਹੇਗਾ ਬਸ ਵੀ ਕੱਢ ਕੇ ਤੁਸੀਂ ਨਹੀਂ ਵੇਚ ਸਕਦੇ ਜੀ।
ਹੂੰ ਹੂੰ ਹੂੰ
ਉਹ ਫੈਕਟਰੀ ਉਹ ਵੇਚਣਗੇ, ਵਪਾਰੀ ਵੇਚਣਗੇ ਜੀ ਉਹ।
ਹੂੰ। ਹੋਰ ਕਿਸਾਨਾਂ ਦੀ ਇੱਕ ਹੋਰ ਵੀ ਆਹ ਆਪਣੇ ਪੰਜਾਬ 'ਚ ਦਿੱਕਤ ਜੀ ਚੱਲਦੀ ਕਾਫੀ, ਪ੍ਰਵਾਸੀ ਮਜ਼ਦੂਰਾਂ ਬਾਰੇ ਤੁਸੀਂ ਕੀ ਕਹੋਗੇ? ਪ੍ਰਵਾਸੀ ਮਜ਼ਦੂਰਾਂ ਨੂੰ ਕਹਿੰਦੇ ਨੇ ਵੀ ਕੁਛ ਬੰਦੇ ਵੀ ਭਈਏ ਭਜਾਓ ਪੰਜਾਬ ਬਚਾਓ, ਹੈ ਨਾ? ਜਦੋਂ ਕਿ ਇਹ ਗੱਲ ਵੀ ਇਹ ਆਪਣੇ ਸਾਰੇ ਕੰਮ ਵੀ ਕਰਦੇ ਨੇਗੇ, ਤੇ ਇਹ ਜੇਕਰ ਆਪਾਂ ਇੱਥੋਂ ਭਜਾ ਤੇ ਜਾਂ ਗੌਰਮੈਂਟ ਨੇ ਭਜਾ ਤੇ ਕਾਨੂੰਨ ਬਣਾਤਾ ਕੋਈ ਵੀ, ਫਿਰ ਆਪਣੇ ਤੇ ਕੋਈ ਫਰਕ ਪਊ ਉਹਦੇ ਫਸਲਵਾੜੀ ਤੇ?
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਫਰਕ ਪਊਗਾ ਜੀ, ਬਹੁਤ ਜ਼ਿਆਦਾ ਫਰਕ ਪੈਣਾ।
ਹਾਂਜੀ
ਹੁਣ ਝੋਨੇ ਲਾਉਂਦੇ ਆ ਜੀ ਆਪਾਂ ਆਪਣੇ ਆਪਾਂ ਇਹ ਨਹੀਂ ਕਹਿੰਦੇ ਵੀ ਪੰਜਾਬੀ ਉਹ ਪੰਜਾਬੀ ਮਾੜੇ ਨੇ ਕਿ ਸਾਡੀ ਲੇਬਰ ਪੰਜਾਬ ਦੀ ਉਹਨਾਂ ਝੋਨਾ ਨਹੀਂ ਲਾ ਰੱਖ ਸਕਦੀ ਹੈਗੀ, ਉਹਨੀ ਸਪੀਡ ਘੱਟ ਹੁੰਦੀ ਜੀ, ਕਿਉਂ ਉਦੋਂ ਪਾਣੀ ਪਾਣੀ ਦੀ ਬਹੁਤ ਬਚਤ ਹੁੰਦੀ ਉਹ ਟਾਈਮਾਂ ਦੇ ਵਿੱਚ ਕੱਦੂ ਦਾ।
ਜੀ। ਹੂੰ ਹਾਂ ਹਾਂ ਹਾਂ, ਉਹਦੀ ਸਪੀਡ ਘੱਟ ਹੁੰਦੀ ਹੈ। ਹਾਂ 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 ਹਾਂ।
ਤੇ ਅਸੀਂ ਇਹ ਨਹੀਂ ਗੱਲ ਕਹਿੰਦੇ ਭਜਾਓ ਵੀ ਸਦਕੇ, ਉਹਨਾਂ ਨੂੰ ਕਹੋ ਵੀ ਕੰਮ ਕਰ ਲਾਓ, ਕੰਮ ਕਰਕੇ ਮੁੜ ਜਾਓ।
ਹੂੰ
ਇੱਕ ਤਾਂ ਉਹਦੀ ਪਿੰਡ 'ਚ ਵੋਟ ਨਾ ਜੀ ਬਣੇ, ਇੱਕ ਚਲੋ ਪਿੰਡ 'ਚ ਸੌ ਦੀ ਕੋਈ ਰਜਿਸਟਰੀ ਦਿੱਤੀ ਜਾਵੇ, ਕਰਾ ਕਰਾਈ ਜਾਵੇ।
ਠੀਕ ਹੈ। ਹਾਂ, ਇੱਕ ਤਾਂ ਆਧਾਰ ਕਾਰਡ ਨਾ ਬਣੇ ਇੱਥੇ।
ਕੋਈ ਵੀ ਕੋਈ ਜ਼ੁਲਮ ਕਰਦਾ ਪਰ ਉਹ ਉਹਨੂੰ ਸਰਕਾਰ ਵੱਲੋਂ ਪੂਰੀ ਸਜ਼ਾ ਦਿੱਤੀ ਜਾਵੇ, ਸਖਤ ਸਜ਼ਾ ਬੋਲੀ ਜਾਵੇ ਉਹਨੂੰ।
ਹਾਂ, ਸਖਤ ਸਜ਼ਾ ਸਜ਼ਾ ਮਿਲੇ ਸਰ। ਹੂੰ ਹੂੰ
ਅਸੀਂ ਪਿੰਡ ਵਾਲੇ ਦੇ ਮਾੜੇ, ਪਿੰਡ ਵਾਲਿਆਂ ਨੂੰ ਅਸੀਂ ਕਹਿੰਦੇ ਵੀ ਪਿੰਡ ਵਾਲੇ ਤਾਂ ਲਵਾਉਣੇ ਨਹੀਂ ਚਾਹੀਏ, ਪਿੰਡ ਵਾਲੇ ਵੀ ਲਾਉਂਦੇ ਨੇ ਵਿਚਾਰੇ, ਕੰਮ ਟਾਈਮ ਤੇ ਕੰਮ ਕਰਦੇ ਨੇ ਵਧੀਆ, ਪਰ ਉਨੀ ਸਪੀਡ ਨਾਲ ਨਹੀਂ ਲੱਗਦਾ ਜੀ।
ਹਾਂ ਹਾਂ। ਹੂੰ
ਪੰਜਾਬ 'ਚ ਕਿਵੇਂ ਝੋਨਾ ਲੱਗ ਜਾਊ ਭਈਆਂ ਤੋਂ ਬਿਨਾਂ। ਹੂੰ
ਹੂੰ ਬਿਲਕੁਲ ਬਿਲਕੁਲ। ਹੋਰ ਤੁਸੀਂ ਆਪਣੇ ਕਿਸਾਨ ਵੀਰਾਂ ਨੂੰ ਖੇਤੀਬਾੜੀ ਲਾਹੇਵੰਦ ਬਣਾਉਣ ਵਾਸਤੇ ਕੀ ਕੋਈ ਤੁਹਾਡਾ ਸੰਦੇਸ਼ ਆ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਦੇਹਾ ਤਾਂ ਸਾਡਾ ਸਰਕਾਰ ਨੂੰ ਹੈ ਜੀ, ਸਰਕਾਰ ਨੂੰ ਅਸੀਂ ਇਹੀ ਗੱਲ ਕਹਿੰਦੇ ਵੀ ਸਾਨੂੰ ਐਮ ਐਸ ਪੀ ਦੇ ਦੇ, ਸਾਨੂੰ ਬਾਸਮਤੀ ਉਸ ਤੇ, ਨਾਲੇ ਦਾ ਪਾਣੀ ਉੱਚਾ ਰਹੂਗਾ, ਨਾਲੇ ਅਸੀਂ ਹੈਰਾਨ ਨਹੀਂ ਹੋਵਾਂਗੇ ਜੀ ਜਦੋਂ ਸਾਨੂੰ ਉਹਦਾ ਰੇਟ ਪੂਰਾ ਮਿਲੂਗਾ।
ਹੂੰ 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 ਹੂੰ
ਜਿਵੇਂ ਹੁਣ ਅੱਗ ਲਾਉਣ ਤਾਂ ਪਾਬੰਦੀ ਲੱਗ ਗਈ, ਉਹ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੱਢੀ ਹੁੰਦੀ, ਅਸੀਂ ਉਹਨੂੰ ਤਵੀਆਂ ਨਾਲ ਵਾਹ ਕੇ ਰੌਣੀ ਕਰਕੇ, ਤਵੀਆਂ ਨਾਲ ਵਾਹ ਕੇ ਰੌਣੀ ਕਰਕੇ ਹੁਣ ਤਾਂ ਅਸੀਂ ਦੁਬਾਰਾ ਰੌਣੀ ਕਰਕੇ ਵੀ ਕਣਕ ਬੀਜ ਲਾਂਗੇ ਜੀ।
ਹੂੰ ਠੀਕ ਆ।
ਹੁਣ ਇਹਦੇ ਹੱਲ ਕੀ ਕਰੀਏ?
ਹਾਂ ਹਾਂ, ਐਤਕੀ ਤਾਂ ਬਹੁਤ ਬਹੁਤ ਜ਼ਿਆਦਾ ਬਿਮਾਰੀ ਆ, ਬਹੁਤ ਘੱਟ ਆ ਗਿਆ ਨਾ ਪੰਜਾਬ ਦਾ।
ਇਹਦਾ ਹੱਲ ਮਸ਼ੀਨ ਵਾਲੇ ਕਹਿੰਦੇ ਨੇ ਸਾਡੇ ਕੋਲ ਟਾਈਮ ਨਹੀਂ ਹੈਗਾ। ਬਾਕੀ ਹੁਣ ਤੁਸੀਂ ਤੁਹਾਨੂੰ ਦਿਖਾਏ ਰਹੇ ਹੈਗਾ, ਇੱਧਰ ਦੇਖ ਲਓ ਵੀਰੇ, ਜੀਰੀ ਦਾ ਖਰਚਾ ਤੇ ਉਨੀ ਆਇਆ ਵਾ ਜਿੰਨਾ ਪਹਿਲਾਂ ਖਰਚਾ ਉਨੀ ਹੈਗਾ, ਬਿਲਕੁਲ ਪੱਕੀ ਜੀਰੀ ਹੈਗੀ, ਖਰਚੇ 'ਚ ਕੋਈ ਘਾਟ ਨਹੀਂ, ਵੱਢਣ ਵਾਲੇ ਦੀ, ਲਾਉਣ ਵਾਲੇ ਦੀ, ਰੇਹ ਵਾਲੇ ਦੀ, ਦਵਾਈਆਂ ਵਾਲੇ ਦੀ, ਖਰਚਾ ਸਾਰਾ ਉਨੀ ਆਇਆ ਇਹਦੇ ਉੱਪਰ, ਪਰ ਨਿਕਲ ਰਹੀ ਹੈ ਸਵਾ ਚਾਰ ਕੁਇੰਟਲ ਦੀ, ਚਾਰ ਕੁਇੰਟਲ ਦੀ।
ਹੂੰ, ਬਹੁਤ ਬੁਰਾ ਹਾਲ ਹੈ ਦੱਸ। ਬਿਲਕੁਲ ਬਿਲਕੁਲ ਪੱਕੀ ਹੋਈ ਹੈ। ਹੂੰ ਹੂੰ ਹੂੰ
ਕੀ ਕਰੂਗਾ ਜੀ ਜ਼ਿਮੀਂਦਾਰ, ਕਿੱਧਰ ਨੂੰ ਜਾਵੇ ਦੱਸੋ?
ਹੂੰ ਬਿਲਕੁਲ। ਇੱਕ ਗੱਲ ਮੈਨੂੰ ਹੋਰ ਦੱਸੋ, ਜਿਹੜੇ ਆਪਣੇ ਸਰਕਾਰ ਨੇ ਦੀ ਪ੍ਰਾਪਤੀ ਮੰਨੂਗਾ ਮੈਂ, ਵਧੀਆ ਕੰਮ ਕੀਤਾ ਵੀ ਆਪਣੇ ਖੇਤਾਂ ਨੂੰ ਪਾਣੀ ਲੱਗਣ ਲੱਗ ਗਿਆ, ਜਿਹੜਾ ਕਈ ਸਾਲ ਪਹਿਲਾਂ ਬੰਦ ਪਏ ਸੀ ਆਪਣਾ ਹੁੰਦੇ ਸੀ, ਹਨਾ?
ਹਾਂਜੀ ਹਾਂਜੀ, ਸਾਡੇ ਜੀ ਪਹਿਲਾਂ ਸਾਡੇ ਸੂਆ ਸਾਡੇ ਸੂਆ ਬੰਦ ਜਮੇ ਬੰਦ ਪਿਆ ਸੀ ਜੀ।
ਤੁਹਾਡੇ ਕਿਵੇਂ ਆ, ਪਾਣੀ ਹੈ ਤੁਹਾਡੇ ਖੇਤਾਂ 'ਚ? ਹਾਂਜੀ।
ਸਾਡੇ ਸੂਆ ਗੌਰਮੈਂਟ ਨੇ ਬਹੁਤ ਵਧੀਆ ਹਿੰਮਤ ਕੀਤੀ ਹੈਗੀ, ਸਾਡੇ ਸੂਆ ਵਧੀਆ ਬਣ ਗਿਆ, ਪਰ ਥੋੜ੍ਹੀ ਜਿਹੀ ਸਰਕਾਰ ਕੋਲੋਂ ਇੰਨੀ ਘਾਟ ਰਹੀ ਉਹ ਸਾਨੂੰ ਪਾਣੀ ਨਹੀਂ ਮਿਲ ਗਿਆ, ਪੈਪ ਨਹੀਂ ਪੈ ਗਏ, ਥੱਲੋਂ ਦੀ ਸੜਕ ਦੇ ਵਿੱਚ ਨਾਲਾਂ ਲੱਗ ਗਈਆਂ, ਥੱਲੋਂ ਦੀ ਪੈਪ ਨਹੀਂ ਪਾ ਗਏ ਤੇ ਸਰਕਾਰ ਨੇ।
ਹੂੰ ਹੂੰ ਅੱਛਾ। ਹੂੰ
ਅਸੀਂ ਤਾਂ ਇਹ ਮੰਗ ਕਰਦੇ ਸਰਕਾਰ ਕੋਲੋਂ ਵੀ ਚਲੋ ਇੱਕ ਤਾਂ ਚਲੋ ਸਰ ਗਿਆ, ਵੀ ਮੂਹਰਲੇ ਸੀਜ਼ਨ ਵਕਤ ਨੂੰ ਸਾਨੂੰ ਪਾਈਪਾਂ ਪਾ ਕੇ ਪਾਣੀ ਦਿੱਤਾ ਜਾਵੇ ਕਿਸਾਨਾਂ ਨੂੰ ਜੀ।
ਹੂੰ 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 ਹੂੰ
ਜਿਵੇਂ ਇੱਸੀ ਪਿੰਡ ਆ ਗਿਆ, ਧਾਂਦਰਾ ਆ ਗਿਆ, ਬੰਗਾ ਵਾਲੀ ਆ ਗਈ, ਬਲਡਵਾਲ ਆ ਗਿਆ, ਨਾਲਾਂ ਜ਼ਰੂਰ ਲੱਗ ਗਈਆਂ ਵਿੱਚ, ਪਰ ਗਾਹਾਂ ਕਿਤੇ ਪਾਣੀ ਦਾ ਨਿਕਾਸ ਨਹੀਂ ਹੋਇਆ ਹੈਗਾ।
ਹੂੰ ਹੂੰ ਵਿਕਾਸ ਨਹੀਂ ਹੋਇਆ, ਯਾਨੀ ਅਗਲੇ ਸੀਜ਼ਨ ਵਾਸਤੇ ਹੋ ਸਕਦਾ ਹੈ ਨਾ।
ਹਾਂਜੀ, ਅਗਲੇ ਸੀਜ਼ਨ ਵਾਸਤੇ ਹੀ ਸਰਕਾਰ ਕੋਲੋਂ ਇਹੀ ਮੰਗ ਕਰਦੇ ਵੀ ਸਾਨੂੰ ਪੈਪ ਪਾ ਕੇ ਪਾਣੀ ਦਿੱਤਾ ਜਾਵੇ ਜੀ।
ਹੂੰ ਹੂੰ ਇੱਕ ਆਪਣੇ ਹੋਰ ਦੱਸੋ ਵੀ ਜਿਹੜੇ ਸੁਸਾਇਟੀਆਂ ਹੁੰਦੀਆਂ ਨੇ ਆਪਣੇ ਆਪਣੇ ਪਿੰਡਾਂ 'ਚ, ਉਹਨਾਂ ਕੋਲ ਸੰਦ ਸਾਰੇ ਹੁੰਦੇ ਨੇ ਹਨਾ ਖੇਤੀਬਾੜੀ ਕਰਨ ਵਾਲੇ, ਤੇ ਉਹ ਆਪਣੇ ਆਪਾਂ ਨੂੰ ਫਾਇਦਾ ਹੈ ਉਹਨਾਂ ਦਾ ਕੋਈ?
ਹਾਂਜੀ, ਸਾਡੇ ਆਪਣੇ ਹੈਗੀ ਜੀ ਸੁਸਾਇਟੀ। ਫਾਇਦਾ ਤਾਂ ਤਾਂ ਗਾ ਜੀ ਜੇ ਮੇਰੇ ਜਾਂ ਉੱਥੇ ਕੋਈ ਡਰਾਈਵਰ ਹੋਵੇ ਪੱਕਾ ਜੀ ਉੱਥੇ।
ਹਾਂਜੀ।
ਮੈਂ ਤਾਂ ਹੁਣ ਕਿੰਨੀ ਵਾਰ ਕਰੇਗਾ ਈਸੜੇ ਤੋਂ ਪੁੱਛਦਾ ਕਰਾ, ਈਸੜੇ ਤੋਂ ਲਵਾਉਣ ਲਿਆਉਣਾ ਗਾ ਟਰੈਕਟਰ।
ਜੀ। ਅੱਛਾ।
ਸਟੈਟੀ ਸਾਨੂੰ ਪੈਂਦੀ ਆ ਵੱਢ ਵਾਲਾ।
ਬੜਵਾਲ ਪੈਂਦੀ ਹੈ।
ਸੰਦ ਇੰਨਾ ਖੜਾ ਉੱਥੇ ਜਿਵੇਂ ਕਹਿ ਦਿਓ ਤੁਸੀਂ, ਸੰਦ ਸਾਰਾ ਹੈਗਾ ਉੱਥੇ, ਟਰੈਕਟਰ ਜੌਂਡੀਅਰ ਨਵਾਂ ਹੈਗਾ, ਬਾਕੀ ਤੇਰੇ ਆਹ ਦੂਜੇ ਚੇਊ ਜਿਹੇ ਪਏ ਨੇਗੇ, ਰੂਟਾਵੀਟਰ ਪਏ ਨੇ, ਤਵੀਆਂ ਪਈਆਂ ਨੇ, ਪਰ ਸੰਭਾਲ ਨਹੀਂ ਹੈਗੀ ਕੋਈ ਜੀ।
ਅੱਛਾ। ਹੂੰ। ਹਾਂ। ਹੂੰ।
ਜੇ ਗੌਰਮੈਂਟ ਹੀ ਬੰਦਾ ਉੱਥੇ ਪੱਕਾ ਗੌਰਮੈਂਟ ਰੱਖਿਆ ਉੱਥੇ, ਤਾਂ ਨਾਲੇ ਗੌਰਮੈਂਟ ਨਾਲ ਘਾਟੇ ਜਾਵੇ, ਨਾਲੇ ਕਿਸਾਨ ਆਪਦਾ ਜਿਵੇਂ ਹੁਣ ਟਰੈਕਟਰ ਲੈਣ ਦੀ ਲੋੜ ਨਾ ਪਏ ਮਾੜੀ ਜ਼ਿਮੀਂਦਾਰ ਨੂੰ ਜੀ।
ਸੰਭਾਲ ਨਹੀਂ ਹੈ ਕੋਈ। ਹੂੰ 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 ਹੂੰ
ਜਦੋਂ ਸਾਨੂੰ ਦੋ ਹਜ਼ਾਰ ਤਿੰਨ ਹਜ਼ਾਰ ਰੁਪਏ ਦਿਹਾੜੀ ਤੇ ਮਿਲ ਜੇ ਸੰਦ ਉੱਥੋਂ, ਵੀ ਆਪਾਂ ਦਿਹਾੜੀ ਤੋਂ ਬਾਅਦ ਤੇਲ ਤੇਰਾ, ਤਾਂ ਨਾਲੇ ਦੋ ਪੈਸੇ ਗੌਰਮੈਂਟ ਨੂੰ ਬਣਨ, ਨਾਲੇ ਜ਼ਿਮੀਂਦਾਰ ਬਚੇ ਰਹੇ ਜੀ।
ਹੂੰ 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 ਹੂੰ। ਜਿੱਦਾਂ ਤੁਸੀਂ ਆਖਿਆ ਵੀ ਐਤਕੀ ਘਾਟਾ ਕਾਫੀ ਆ, ਝੋਨੇ ਦਾ ਘਾਟਾ ਕਾਫੀ ਪੈ ਗਿਆ ਹਨਾ, ਇਹਦੇ ਨਾਲ ਸਿਰਫ ਕਿਸਾਨ ਨੂੰ ਘਾਟਾ ਵੀ ਪ- ਪਿਆ, ਨਾਲ ਨਾਲ ਫਿਰ ਮਜ਼ਦੂਰ ਨੂੰ ਵੀ ਘਾਟਾ ਪੈ ਗਿਆ।
ਬਹੁਤ ਜ਼ਿਆਦਾ ਘਾਟਾ, ਕੱਲੇ ਕੱਲਾ ਕਿਸਾਨ ਨਹੀਂ ਜੀ ਮੰਨਿਆ ਜਾਂਦਾ ਇਹਦੇ ਨਾਲ, ਨਾਲ ਮਜ਼ਦੂਰ ਵੀ ਮੰਨਿਆ ਗਿਆ ਵਿਚਾਰਾ, ਜਿਹੜੇ ਭਰਾਈ ਕਰਦੇ ਨੇ, ਚੜ੍ਹਾਈ ਕਰਦੇ ਨੇਗੇ, ਜੋ ਵੀ ਇਹਦੀ ਆਸਤੇ ਬੈਠੇ ਨੇ ਜੀਰੀ ਤੇ, ਵੀ ਜੀਰੀ ਅਸੀਂ ਦਸ ਦਿਨ ਕੰਮ ਕਰਾਂਗੇ।
ਹੂੰ ਹੂੰ।
ਕਿਉਂ ਬੋਰੀਆਂ ਜਦੋਂ ਹੁਣ ਮੇਰੀ ਚਾਰ ਕੁਇੰਟਲ ਦੀ ਕਿੱਥੇ ਛੱਤ ਦੀ ਨਿਕਲਦੀ ਸੀ, ਚਾਰ ਦੀ ਨਿਕਲਿਆ, ਮੰਜ ਦਾ ਵਿਚਾਰੇ ਉਹ ਵੀ ਗਏ ਨਾਲ, ਮਜ਼ਦੂਰ ਵੀ ਨਾਲ ਹੀ ਮੰਜਿਆ ਇਹ ਚੀਜ਼ ਦੇ।
ਠੀਕ ਹੈ। ਹੂੰ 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 ਹੂੰ
ਹੂੰ ਉਹ ਕੰਮ ਕਰਿਓ ਮੰਜੇ ਗਏ। ਅਸੀਂ ਘੱਟ ਨਿਕਲਣ ਕਰਕੇ ਜਿਹੜਾ ਰੇਹ ਦਾ ਪੈਸਾ ਸੀ, ਕੱਦੂ ਦਾ ਪੈਸਾ ਸੀ, ਮੈਂ ਉਹ ਪੂਰਾ ਦੇ ਬੈਠੇ ਜੀ, ਉਧਰ ਵੀ ਮੰਜੇ ਗਏ।
ਹੂੰ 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 ਹੂੰ
ਉਹ ਤਾਂ ਘੱਟ ਨਿਕਲਣ ਕਰਕੇ ਮੰਜੇ ਗਏ ਨਾ, ਅਸੀਂ ਘੱਟ ਨਿਕਲਣ ਕਰਕੇ ਦੋ ਵਾਰ ਮੰਜੇ ਗਏ। ਮੰਨੋ ਰੇਹ ਵਾਲੇ ਰੇਹ ਵਾਲੇ ਪੈਸੇ ਪੂਰੇ ਲੈ ਲਏ ਆਪਣੇ, ਦਵਾਈ ਵਾਲੇ ਦਵਾਈ ਵਾਲੇ ਦੇ ਲੈ ਲਏ ਪੂਰੇ ਆਪਣੇ, ਕੱਦੂ ਵਾਲੇ ਤੇਲ ਲੱਗਿਆ ਪੂਰੇ ਰੇਟ ਦਾ ਕੱਦੂ ਦੇ ਰੇਟ ਲੱਗ ਗਿਆ।
ਹੂੰ। ਲੈ ਲਏ ਪੂਰੇ। ਹੂੰ ਹੂੰ ਹੂੰ।
ਆਹ ਪਿੱਛੋਂ ਆ ਕੇ ਸਾਡੇ ਨਾਲ ਆਹ ਕੁਛ ਹੋ ਗਿਆ ਜੀ। ਫਿਰ
ਜਾਣੀ ਸਾਰੇ ਪਾਸੇ ਘਾਟਾ, ਕਿਸਾਨ ਨੂੰ ਵੀ ਤਾਂ ਮਜ਼ਦੂਰ ਨੂੰ ਵੀ ਹੈ ਨਾ ਸਾਰੇ।
ਕਿਸਾਨ ਨੂੰ ਵੀ ਘਾਟਾ। ਇਹੀ ਕੰਮ ਇਹੀ ਕੰਮ ਸਬਜ਼ੀ ਦਾ ਜੀ।
ਹਾਂ
ਸਬਜ਼ੀ ਜਿਵੇਂ ਹੁਣ ਜ਼ਿਮੀਂਦਾਰ ਖਬਜ਼ੀ ਕਰਦਾ ਗਾ, ਉਹਦੇ 'ਚ ਨਾਲੇ ਤਾਂ ਜ਼ਿਮੀਂਦਾਰ ਮੰਜਿਆ ਗਿਆ, ਨਾਲੇ ਖਪਤਕਾਰ ਵੀ ਮੰਜਿਆ ਗਿਆ ਉਹਦੇ 'ਚ, ਜਿਹੜੇ ਮਜ਼ਦੂਰ ਲੈ ਕੇ ਖਾਣੀ ਹੈਗੀ।
ਹਾਂ। ਹੂੰ ਹੂੰ ਹੂੰ
ਹੁਣ ਮੈਂ ਤਾਂ ਖੇਤ 'ਚ ਮੇਰੇ ਤੋਂ ਲੈਤੇ ਨੇ ਵੀਹ ਰੁਪਏ ਕਿੱਲੋ, ਜਦੋਂ ਘੁੰਮ ਕੇ ਮਜ਼ਦੂਰ ਉਹ ਸਬਜ਼ੀ ਕੁਛ ਕਿੰਨੇ ਦੀ ਹੈਗੀ, ਉਹੀ ਉਹਨੂੰ ਪੰਜਾਹ ਰੁਪਏ ਦੀ ਮਿਲੂ ਜੀ।
ਹੂੰ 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 ਹੂੰ।
ਮਜ਼ਦੂਰ ਵੀ ਮੰਜਾ ਜਾਂਦਾ ਉਹਦੇ 'ਚ ਜੀ, ਕਿਸਾਨ ਵੀ ਮੰਜਾ ਜਾਂਦਾ ਉਹਦੇ 'ਚ, ਵਪਾਰੀ ਆਦਮੀ ਵਿੱਚ ਲਾਭ ਖੱਟ ਜਾਂਦਾ ਜੀ ਉਹਦੇ 'ਚ।
ਚਲੋ ਮੈਨੂੰ ਕੱਲ੍ਹ ਹੋਰ ਦੱਸੋ ਵੀ ਕਈ ਵਾਰੀ ਚਲੋ ਆਪਾਂ ਅ, ਸਾਰੇ ਆੜ੍ਹਤੀ ਤੋਂ ਪੈਸੇ ਲੈਂਦੇ ਹਾਂ, ਆੜ੍ਹਤੀ ਆਪਣਾ ਇੱਕ ਤਰ੍ਹਾਂ ਦਾ ਬੈਂਕ ਹੀ ਹੁੰਦਾ, ਉਹ ਤੋਂ ਪੈਸੇ ਆਪਾਂ ਲੈਂਦੇ ਹੈਗੇ ਹੈ ਨਾ, ਅਤੇ ਜਾਂ ਆਪਾਂ ਫਿਰ ਲਿਮਟ ਕਰਾਉਣੀ ਲਿਮਟ ਕਰਾਉਣੀ ਆਪਾਂ ਸਰਕਾਰੀ ਬੈਂਕ 'ਚ ਹੈ ਨਾ।
ਹਾਂਜੀ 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 ਹਾਂ, ਬਿਲਕੁਲ ਬੈਂਕ ਹੁੰਦੇ ਜੀ, ਬਿਲਕੁਲ। ਹਾਂਜੀ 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 ਬਿਲਕੁਲ ਜੀ।
ਮੈਂ ਦੇਖਿਆ ਪਿਛਲੇ ਸਮੇਂ ਕਾਫੀ ਨਾ ਇਹ ਕਿਸਾਨਾਂ ਅਤੇ ਆੜ੍ਹਤੀਆਂ ਦਾ ਥੋੜ੍ਹਾ ਜਿਹਾ ਫਰਕ ਪਿਆ ਹੈ, ਵਖਰੇਵਾਂ ਜਿਹਾ ਹੈ।
ਹਾਂਜੀ, ਠੀਕ ਹੈ, ਸਹੀ ਗੱਲ ਹੈ ਜੀ।
ਆੜ੍ਹਤੀਏ ਕਹਿੰਦੇ ਨੇ ਵੀ ਅਸੀਂ ਇਹਨੂੰ ਜ਼ਿਮੀਂਦਾਰ ਨੂੰ ਪੈਸੇ ਦੇ ਤੇ, ਇਹ ਤੋਂ ਪੈਸੇ ਲੈਣੇ ਲੈਣੇ ਨੇ ਜੀ, ਅਤੇ ਜ਼ਿਮੀਂਦਾਰ ਕਿਸਾਨ ਯੂਨੀਅਨ ਨੂੰ ਲਿਆ ਕੇ ਮਾੜਾ ਮੋਟਾ ਪ੍ਰਭਾਵ ਪਾ ਕੇ ਉਹਨਾਂ ਦਾ ਕਲੇਸ਼ ਕਿਉਂ ਵੱਧ ਜਾਂਦਾ ਹੈ?
ਹਾਂਜੀ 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 ਹਾਂਜੀ। ਉਹ ਥੋੜਾ ਜਿਹਾ ਥੋੜਾ ਦੋਨਾਂ ਪਾਸੇ ਫਰਕ ਦੇਖਣਾ ਪਊ ਜੀ ਆਪਾਂ ਨੂੰ ਇਹ।
ਹਾਂਜੀ ਹਾਂਜੀ।
ਹੁਣ ਵਿੱਚ ਆੜ੍ਹਤੀ ਇਹੋ ਜਿਹੇ ਨੇ ਪੁੱਛਦੇ ਵੀ ਨਹੀਂ ਹੈਗੇ ਜੀ, ਵਿੱਚ ਸਾਡੇ ਕਿਸਾਨ ਇਹੋ ਜਿਹੇ ਨੇਗੇ ਦਿੰਦੇ ਵੀ ਨਹੀਂ ਹੈਗੇ ਜੀ।
ਹਾਂ ਹਾਂ।
ਕਿੱਧਰ ਕੀ ਕਰਿਆ ਜਾਵੇ ਦੱਸੋ?
ਦਿੰਦੇ ਵੀ ਨਹੀਂ ਹੈਗੇ। ਹਾਂ
ਕਿਉਂ ਕਰਕੇ ਹੁਣ ਸਰਕਾਰ ਨੇ ਕਹਿਤਾ ਵੀ ਕਿਸਾਨਾਂ ਦੇ ਖਾਤੇ 'ਚ ਪੈਸੇ ਆਉਣਗੇ, ਆਉਂਦੇ ਵੀ ਨੇ ਕਿਸਾਨਾਂ ਦੇ ਖਾਤੇ 'ਚ।
ਹਾਂ ਹਾਂ
ਆੜ੍ਹਤੀ ਨਾਲ ਜਾ ਕੇ ਹਿਸਾਬ ਕਰਦੇ ਨੇ, ਆੜ੍ਹਤੀ ਫਿਰ ਵੀ ਦਿੰਦਾ ਪੈਸੇ। ਇਹ ਨਹੀਂ ਵੀ ਆੜ੍ਹਤੀ ਮਾਂ ਆਉਂਦੀ ਹੈ ਜੱਟ ਦੀ, ਅੱਧੀ ਰਾਤ ਫੋਨ ਕਰੋ ਆੜ੍ਹਤੀ ਨੂੰ, ਆੜ੍ਹਤੀ ਅੱਧੀ ਰਾਤ ਪੈਸੇ ਦਊਗਾ।
ਹਾਂ ਹਾਂ ਹਾਂ। ਹੂੰ। ਦੇਊਗਾ ਬਿਲਕੁਲ।
ਜਦੋਂ ਆਪਾਂ ਟੇਢੇ ਹੋ ਗਏ ਫਿਰ ਅਗਲਾ ਵੀ ਟੇਢਾ ਹੋ ਜੀ ਆਪਣੇ ਨਾਲ।
ਹਾਂ ਹਾਂ ਹਾਂ।
ਆਪਾਂ ਆਪਾਂ ਨੂੰ ਤਾਂ ਰੋਜ਼ ਲੋੜ ਆ ਗਈ, ਆਪਾਂ ਨੂੰ ਤਾਂ ਰੋਜ਼ ਲੋੜ ਆ ਜੀ।
ਜਾਣੀ ਆੜ੍ਹਤੀ ਅਤੇ ਕਿਸਾਨ ਦਾ ਰਿਸ਼ਤਾ ਬਹੁਤ ਗੂੜ੍ਹਾ ਹੈ ਮਤਲਬ।
ਬਹੁਤ ਜ਼ਿਆਦਾ ਗੂੜਾ ਜੀ, ਬਹੁਤ ਜ਼ਿਆਦਾ ਗੂੜਾ। ਕੋਈ ਵੀ ਵਿਆਹ ਸ਼ਾਦੀ ਢਿੱਲ ਮਾਠਾ ਕੋਈ ਵੀ ਹੈਗਾ ਤਾਂ ਅਗਲਾ ਟੈਲੀਫੋਨ ਆੜ੍ਹਤੀ ਨੂੰ ਕਰੂਗਾ, ਤੇਰੇ ਜਾਂਦੇ ਨੂੰ ਆੜ੍ਹਤੀ ਦਾ ਚਾਹੇ ਮਰੀਮ ਆ ਚਾਹੇ ਕੋਈ ਵੀ ਆ, ਬਾਹਰ ਚ ਖੜੂ ਪੈਸੇ ਦੇ ਵਿੱਚ ਚੱਕ ਤੋਂ ਉਹਦਾ ਕੰਮ ਸਾਰ ਪਈ।
ਹੂੰ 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 ਹੂੰ।
ਫਿਰ ਇਦੋਂ ਆੜ੍ਹਤੀ ਨੂੰ ਕਿਵੇਂ ਮਾੜਾ ਕਹਿ ਸਕਦੇ ਜੀ ਅਸੀਂ? ਹੂੰ ਜਰਾ ਪੂਰਾ ਇਕੱਲਾ ਆੜ੍ਹਤੀ ਨੂੰ ਮਾੜਾ ਹੈਗਾ ਉਹਦੇ ਵਿੱਚ।
ਬਿਲਕੁਲ ਬਿਲਕੁਲ। ਹੂੰ ਹੂੰ।
ਹੂੰ
ਤੇ ਬਾਕੀ ਇੱਕ ਗੱਲ ਇਹ ਦੱਸੋ ਵੀ ਆਪਣੇ ਇਹਨਾਂ ਨੂੰ ਅ, ਸੈਂਟਰ ਸਰਕਾਰ ਦੀ ਜਿਹੜੀ ਯੋਜਨਾ ਚੱਲਦੀ ਹੈਗੀ ਭਾਰਤਮਾਲਾ ਨਾ, ਉਹਦੇ ਵਿੱਚ ਬਹੁਤ ਆਪਣੀ ਜ਼ਮੀਨ ਆ ਗਈ ਹੈ ਨਾ, ਤੇ ਚਲੋ ਉਹ ਪੈਸੇ ਵੀ ਦੇ ਰਹੇ ਨੇ, ਪਰ ਕੁਝ ਥਾਵਾਂ ਤੇ ਇਹ ਇਹਨਾਂ ਦਾ ਇਹਨਾਂ ਦਾ ਕਲੇਸ਼ ਪਿਆ ਹੋਇਆ ਯੂਨੀਅਨ ਤੇ ਆਪਣੇ ਸਰਕਾਰ ਦਾ ਵੀ ਉਹ ਪੈਸੇ ਘੱਟ ਦੇ ਰਹੇ ਨੇ ਤਾਂ ਲੜਦੇ ਨੇ ਉਹ।
ਹਾਂਜੀ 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 ਪੈਸੇ ਵੀ ਦਿੱਤੇ ਨੇ। ਹਾਂਜੀ, ਪੈਸੇ ਤਾਂ ਜੀ ਸਾਰੇ ਖਾਤੇ 'ਚ ਪੈ ਗਏ, ਜਿਵੇਂ ਸਾਡੇ ਪਿੰਡ 'ਚ ਪੈਸੇ ਪੈ ਗਏ।
ਪੈ ਗਏ। ਅੱਛਾ।
ਉਹ ਰੌਲਾ ਪੈ ਰਿਹਾ ਭਾਈਆਂ ਭਾਈਆਂ ਦੇ, ਜਿਵੇਂ ਬਾਹ ਤਾਂ ਮੈਂ ਰਿਹਾ ਜੀ ਉੱਥੇ ਬਾਹ ਜ਼ਮੀਨ ਮੈਂ ਰਿਹਾ ਨੌ ਛੋਡੇ ਗਈ, ਉਹ ਖਾਤੇ 'ਚ ਤੇਰੇ ਪੈ ਗਏ।
ਹਾਂ, ਨੌ ਦੂਜੇ ਦੇ ਨੌ। ਹਾਂ
ਉੱਥੇ ਗੌਰਮੈਂਟ ਆਹ ਘੱਟ ਕਰ ਗਈ ਜੀ, ਜਾਂ ਤਾਂ ਉੱਥੇ ਆ ਕੇ ਭੇਜਦੇ ਵੀ ਕਿਹੜਾ ਬਾਹਰ ਹੈ ਉਸਦੇ ਖਾਤੇ 'ਚ ਪੈਸੇ ਆਉਣ, ਜਾਂ ਉਹਦੀ ਪਹਿਲਾਂ ਉਹਨੂੰ ਕਹਿੰਦੇ ਵੀ ਜਦੋਂ ਮਿਣਤੀ ਕੀਤੀ ਇਹਦੀ ਵੀ ਭਾਈ ਤਕਸੀਮਾਂ ਤੁਹਾਡੇ ਫ੍ਰੀ ਹੋਣਗੀਆਂ, ਆਪਾਂ ਉਹਦੀ ਤਕਸੀਮਾਂ ਕਰੋ, ਰੋਡ ਲੰਘਣੇ ਇੱਥੋਂ ਦੀ।
ਹਾਂ ਹਾਂ ਹਾਂ, ਉਹੀ ਖਾਤੇ ਜਾਂਦੇ। ਹੂੰ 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 ਹੂੰ
ਉੱਥੇ ਆਹ ਘੱਟ ਮਾਰ ਗਈ ਜੀ, ਉੱਥੇ ਵੀ ਕਿਸਾਨ ਮੰਨ ਜਾਏ। ਇੱਕ ਦਾ ਹੁਣ ਮੇਰੀ ਮੋਟਰ ਉੱਧਰ ਆ ਗਈ, ਇਹਦੀ ਮੋਟਰ ਉਰੇ ਆ ਗਈ, ਖੇਤੀ ਉੱਥੇ ਕਰਦਾ, ਨਾਲੇ ਇੱਥੋਂ ਪੈਸੇ ਚੱਕ ਕੇ ਲੈ ਗਿਆ, ਨਾਲੇ ਖੇਤੀ ਕਰੀ ਜੀ ਤਾਂ ਉੱਧਰ, ਨਾਲੇ ਪੈਸੇ ਇਹਦੇ ਪੈ ਗਏ ਇਹਨੂੰ ਸਾਂਝੀ ਖੇਵਟ 'ਚ, ਨਾਲੇ ਉੱਧਰ ਜ਼ਮੀਨ ਉਹਦੀ ਵਾਹੀ ਜਾਊ।
ਹੂੰ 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 ਹੂੰ
ਇਹ ਇਹ ਇੱਥੇ ਉੱਥੇ ਰੱਪੜ ਪਏ ਹੋਏ ਨੇਗੇ ਵਿੱਚ, ਬਹੁਤ ਸਾਨੂੰ ਕੰਮ ਵੀ ਰੁਕਿਆ ਪਿਆ ਇਹ ਕੰਮ ਗੱਲਾਂ ਕਰਕੇ
ਹੂੰ ਹੂੰ। ਜੋ ਖੇਤੀ ਹੈ ਉਹ ਲਾਹੇਵੰਦ ਨਹੀਂ ਰਹੀ ਹੈ ਵੀ ਇਸ ਕਰਕੇ ਆਪਣੀ ਜਿਹੜਾ ਨੌਜਵਾਨ ਪੀੜ੍ਹੀ ਹੈ ਉਹ ਬਾਹਰ ਜਾ ਰਹੀ ਹੈ ਪੈਸੇ ਲਾ ਕੇ।
ਹੁਣ। ਹਾਂਜੀ ਹਾਂਜੀ ਨੌਜਵਾਨ ਜੀ ਸਾਨੂੰ ਗੌਰਮੈਂਟ ਸਾਨੂੰ ਇੱਥੇ, ਜਿਵੇਂ ਤੁਹਾਨੂੰ ਪਹਿਲਾਂ ਮੈਂ ਕਹਿ ਕੇ ਹਟਿਆ, ਦੂਜੀਆਂ ਜਿਵੇਂ ਬਾਂਸਪਤੀ ਹੈਗੇ, ਸਬਜ਼ੀ ਆ, ਐਮ ਐਸ ਪੀ ਸਾਨੂੰ ਪੂਰੀ ਮਿਲੇ।
ਹੂੰ ਹੂੰ
ਸਾਡਾ ਕਿਸਾਨ ਕਿਉਂ ਇੰਨੇ ਨੇ ਗਹਿਣੇ ਬੈ ਕਰ ਕਰ ਜ਼ਮੀਨ ਉੱਧਰ ਭੇਜੂਗਾ ਲੋਕ ਜਵਾਕਾਂ ਨੂੰ?
ਹੂੰ
ਸਾਡੇ ਉਰੇ ਲੋਕ ਕਿਸਾਨ ਪੰਜਾਬ ਦੇ ਵਿੱਚ ਕਿਤੇ ਕੰਮ ਨਹੀਂ ਹੈਗਾ ਜੀ, ਕੰਮ ਕਰ ਸਕਦੇ, ਸਾਨੂੰ ਕੀਮਤ ਪਵੇ, ਕੰਮ ਟਾਈਮ ਦੀ ਕੀਮਤ ਤਾਂ ਪਵੇ।
ਹੂੰ ਹੂੰ ਹੂੰ।
ਬਾਹਰ ਦੇਸ਼ ਤਾਂ ਹੁਣ ਘੰਟੇ ਘੰਟੇ ਦੀ ਵੀ ਕੀਮਤ ਪੈਂਦੀ ਜੀ, ਇੱਥੇ ਜੀ ਚੌਵੀ ਘੰਟੇ ਐ ਨਹੀਂ ਪਤਾ ਰੋਟੀ ਖਾਈਏ ਨਾ ਖਾਈਏ ਖੇਤ, ਕੋਈ ਕੀਮਤ ਨਹੀਂ ਹੈਗੀ।
ਪੈਂਦੀ ਹੈ ਕੀਮਤ। ਹੂੰ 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 ਹੂੰ
ਕੀਮਤ ਸਾਨੂੰ ਛੇ ਮਹੀਨੇ ਪੈਣੀ ਜਾ ਕੇ, ਛੇ ਮਹੀਨੇ ਬਾਅਦ ਡੋਡੀ ਪੈ ਗਈ, ਅੱਗ ਨਹੀਂ ਲਾਉਣੀ, ਉਦੋਂ ਚਿੰਤਾ ਸਾਨੂੰ ਹੋਰ ਪੈ ਗਈ।
ਹੂੰ।
ਹੁਣ ਸਰਕਾਰਾਂ ਇਹ ਗੱਲ ਨੂੰ ਕਹੀ ਜਾਂਦੀ ਅੱਗ ਲਾਉਣੀ ਨਹੀਂ, ਸਾਨੂੰ ਹੱਲ ਤਾਂ ਦੱਸਣ ਕੋਈ, ਸਾਡਾ ਹੱਲ ਤਾਂ ਕਰ ਦੇਣ ਕੋਈ ਵੀ ਕਿਵੇਂ ਬੀਜ ਸਕਦੇ ਤੁਸੀਂ।
ਹੱਲ ਹੋਵੇ ਕੋਈ ਹੈ ਨਾ। ਇਹਦੇ ਨਾਲ ਸਰਕਾਰਾਂ ਦਾ ਵੀ ਜਿਹੜਾ ਕੋਈ ਇਸ ਤਰ੍ਹਾਂ ਅੱਗ ਲਾਉਂਦਾ ਪਰਾਲੀ ਨੂੰ ਹਨਾ, ਉਹਦੇ ਤੇ ਪਰਚੇ ਪੁਰਚੇ ਕਰ ਦਿੰਦੇ ਨੇ,
ਉਹ ਤੇ ਪਰਚੇ ਪੈਂਦੇ ਨੇ। ਹਾਂਜੀ, ਪਰਚੇ ਪੈਂਦੇ ਨੇ।
ਜਾਂ ਫਿਰ ਸਰਕਾਰ ਇਹ ਸਹਿਣ ਕਰੇ ਖਰਚਾ ਨਾ,
ਜਾਂ ਸਾਨੂੰ ਕੋਈ ਸਰਕਾਰ ਖਰਚਾ ਦੇਵੇ, ਜਾਂ ਕੋਈ ਸਾਨੂੰ ਮਸ਼ੀਨਾਂ ਨੇ ਜਿਵੇਂ ਸਾਡਾ ਪੱਕੇ ਕਨੈਕਟ ਕਰਾਉਣ ਵੀ ਆਹ ਦੋ ਪਿੰਡਾਂ 'ਚ ਮਸ਼ੀਨ ਚੱਲਦੇ ਪਏ, ਇਹਨਾਂ ਨੂੰ ਫੋਨ ਕਰੋ।
ਖਰਚਾ ਦੇਵੇ। ਹਾਂ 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 ਹਾਂ।
ਜਿਹਦੇ ਕੋਲ ਅਸੀਂ ਜਾਂਦੇ ਕਹਿੰਦੇ ਹਫ਼ਤਾ ਤਾਂ ਸਾਡੇ ਕੋਲ ਟਾਈਮ ਨਹੀਂ ਹੈਗਾ ਜੀ।
ਹੂੰ ਹੂੰ
ਫਿਰ ਹੁਣ ਜਾਈਏ ਕਿੱਧਰ ਨੂੰ ਜਾਈਏ ਜੀ? ਟਾਈਮ ਆਹ ਵੀਹ ਦਿਨ ਨੇਗੇ ਵੱਢਣ ਦੇ ਵੀ, ਇਹਦੇ ਵੀਹ ਵੀਹ ਦਿਨਾਂ 'ਚ ਵੱਢੀ ਜੋ, ਵੀਹ ਦਿਨਾਂ 'ਚ ਮੂਹਰੇ ਕਣਕ ਬੀਜੂਗੀ, ਉਸ ਤੋਂ ਬਾਅਦ ਦੱਸੋ ਫਿਰ ਕੀ ਬਣੂਗਾ?
ਜੀ। ਹੂੰ ਹੂੰ ਹੂੰ।
ਜੇ ਹੁਣ ਬੱਚਾ ਉਹੀ ਨਾ ਵੱਢਣ, ਪਹਿਲਾਂ ਵੱਢੀ ਨਹੀਂ ਗਈ ਅਜੇ ਲੇਟ ਆ ਗਈ।
ਹਾਂਜੀ। ਹੂੰ
ਤੇ ਦੂਜੀ ਗੱਲ ਵੀ ਹਫ਼ਤੇ ਨੂੰ ਵੱਢਣ ਆਉਣਗੇ ਉਹ, ਹਫ਼ਤੇ ਬਾਅਦ ਇਕੱਠਾ ਕਰਨਗੇ, ਚੱਕਣਗੇ, ਉਦੋਂ ਨੂੰ ਗਿੱਲ ਨਿਕਲ ਜਾਣੇ ਦੀ, ਫੇਰ ਦੀ ਫੇਰ ਉੱਡੇ ਵੱਡਾ ਕੰਮ ਹੋ ਗਿਆ ਜ਼ਿਮੀਂਦਾਰ ਨੂੰ ਤਾਂ।
ਹੂੰ ਹੂੰ ਹੂੰ। ਹੋ ਗਈ ਵੀਹ ਮਿੰਟ ਦੀ ਹੋ ਗਈ, ਸਾਢੇ ਛੇ ਮਿੰਟ ਦੀ, ਤੇਰਾਂ ਤੇ ਸੱਤ ਛੇ, ਹਾਂ ਉੱਨੀ, ਠੀਕ ਆ
ਹੁਣ ਕੱਲ੍ਹ ਸਾਡੇ ਪਿੰਡ ਗੁਰਦੁਆਰੇ ਬੁਲਾਤਾ ਜੀ ਵੀ ਅੱਗ ਨਹੀਂ ਲਾਉਣੀ ਭਾਈ, ਕਿਸਾਨਾਂ ਨੂੰ ਬੇਨਤੀ ਹੈਗੀ।
ਜੀ। ਹਾਂ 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 ਹਾਂ, ਉਹ ਤਾਂ ਸਰਕਾਰ ਦਾ ਹੁਕਮ ਆ ਤਾਂ।
ਉਹਦੇ ਸਰਪੰਚ ਦਾ ਵੀ ਕੋਈ ਕਸੂਰ ਨਹੀਂ ਹੈਗਾ, ਸਰਪੰਚ ਦਾ ਵੀ ਕੋਈ ਕਸੂਰ ਨਹੀਂ ਹੈਗਾ।
ਹਾਂ,
ਉਹਨੇ ਥਾਣੇ ਵਾਲੇ ਸਰਪੰਚ ਨੂੰ ਕਹਤਾ ਵੀ ਪਿੰਡ ਬੁਲਾ ਲਈ, ਸਰਪੰਚ ਗੁਰਦੁਆਰੇ ਬਾਬੇ ਨੂੰ ਕਿਹਾ ਆ, ਬਾਬੇ ਦਾ ਵੀ ਕੋਈ ਕਸੂਰ ਨਹੀਂ ਹੈਗਾ।
ਬੁਲਾ ਦੀ। ਹਾਂ, ਨਾ ਕੋਈ ਕਸੂਰ ਨਹੀਂ, ਨਾ ਨਾ ਨਾ।
ਆਪਾਂ ਗੁੱਸਾ ਕਰੀ ਕਿਉਂ ਗੁੱਸਾ ਕਰੀ, ਕਾਹਦਾ ਗੁੱਸਾ ਕਰੀ ਉੱਥੇ ਜੀ?
ਜਿਹੜੇ ਉਹਨੇ ਉਹਨਾਂ ਨੂੰ ਕਿਹਾ, ਮੰਨ ਕੇ ਚਲੋ ਪਿੰਡ ਚ ਆ ਕੇ ਸਰਪੰਚ ਨੂੰ ਨਾਲ ਲੈ ਕੇ ਮੀਟਿੰਗ ਦਾ ਕਰਨ ਜੀ ਪਿੰਡ ਦੇ ਵਿੱਚ ਆ ਕੇ ਵੀ ਭਾਈ ਆਹ ਹੱਲ ਤੁਹਾਨੂੰ ਅਸੀਂ ਕਰਕੇ ਦਿੰਨੇ ਹੈਗੇ, ਜਾਂ ਇਕੱਲੇ ਲੈਣਾ ਨੂੰ ਅੱਗ ਲਾ ਲਓ, ਊਂ ਅੱਗ ਲਾਓ, ਕਰਚੇ ਨਾ ਬਣਾਓ, ਕੱਲਾ ਉੱਪਰ ਫੂਸ ਫੂਸ ਪਿਆਗਾ, ਇਹਨੂੰ ਅੱਗ ਲਾ ਕੇ ਉਹਦੀ ਕਣਕ ਬੀਜ ਸਕਦੇ ਤੁਸੀਂ।
ਹੂੰ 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 ਠੀਕ ਹੈ, ਕਣਕ ਬੀਜ ਸਕਦੇ ਹਾਂ।
ਮੀਟਿੰਗਾਂ ਪਿੰਡਾਂ 'ਚ ਤਾਂ ਕਰ ਸਕਦੇ ਨੇ ਜਾ ਕੇ, ਇੰਨਾ ਕੁ ਤਾਂ ਹੱਲ ਕਰ ਸਕਦਾ।
ਹਾਂ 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 ਬਿਲਕੁਲ ਬਿਲਕੁਲ ਬਿਲਕੁਲ।
ਹੂੰ ਹੁਣ ਅਗਲਾ ਨਾ ਸਰਪੰਚ ਨੇ ਬੁਲਾਇਆ, ਸਰਪੰਚ ਦਾ ਬੁਲਾਊ ਹੈ ਜੀ, ਉਹਦਾ ਸਰਕਾਰ ਨੇ ਕਹਿਤਾ ਕਹਿਤਾ ਹੁਣ ਹਰੇਕ ਬੰਦਾ ਕਹੂ ਸਰਪੰਚ ਨੇ ਕਹਿਤਾ, ਸਰਪੰਚ ਕੀ ਕਰੂਗਾ, ਕਿੱਧਰ ਨੂੰ ਜਾਵੇ ਸਰਪੰਚ ਵੀ, ਕਿੱਧਰ ਨੂੰ ਜਾਵੇ ਜੀ?
ਉਹ ਤਾਂ ਉਹ ਤਾਂ ਉੱਪਰੋਂ ਕਹਤਾ। ਹਾਂ ਹਾਂ।
ਜਦੋਂ ਉੱਤੇ ਆਰਡਰ ਲੱਗਿਆ ਵੀ ਤੈਂ ਬੁਲਾਉਣਾ ਗਾ, ਬਾਬੇ ਨੇ ਬੋਲਤਾ।
ਹੂੰ ਹੂੰ।
ਹੂੰ
ਇੱਕ ਨਾ ਗੱਲ ਹੋਰ ਕਹੀ ਨੇ ਕਿਸਾਨਾਂ ਬਾਰੇ ਵੀ ਇਹਨਾਂ ਕੋਲੇ ਚਲੋ ਠੀਕ ਹੈ, ਕਹਿੰਦੇ ਵੀ ਇਹਨਾਂ ਕੋਲ ਟਰੈਕਟਰ ਵੱਡੇ ਵੱਡੇ ਨੇ, ਘਰੇ ਮਸ਼ੀਨਾਂ ਰੱਖੇ ਹੋਏ ਨੇ, ਹੋਰ ਵੀ ਇੰਨੇ ਵਾਧੂ ਖਰਚੇ ਨੇਗੇ, ਵੀ ਇਹ ਵੀ ਹੋ ਸਕਦਾ ਵੀ ਪੰਜ ਪੰਜ ਘਰ ਮਿਲ ਕੇ ਸਾਰਾ ਸੰਦ ਲਿਆਉਣ, ਉਹਦਾ ਕਰ ਲਿਆ ਕਰਨ, ਵੀ ਇੰਨੇ ਪੈਸੇ ਕਿਸਾਨ ਲਾ ਰਿਹਾ, ਵੀ ਕਿਸਾਨ ਕੋਲ ਪੈਸਾ ਵਾਧੂ ਆ ਹੈ।
ਹਾਂਜੀ ਹਾਂਜੀ ਹਾਂਜੀ। ਕਿਸਾਨ ਕਰੇ ਕੀ ਕਰੇ ਹੋਰ, ਫਿਰ ਉਹੀ ਫੇਰ ਗੱਲ ਆ ਗਈ ਜੇ, ਫੇਰ ਉਹੀ ਆ ਗਿਆ ਨਾ, ਫੇਰ ਉਹੀ ਆਹੀ ਗੱਲ ਆ ਗਈ ਫੇਰ।
ਹਾਂ
ਹੁਣ ਜੇ ਵੱਡਾ ਟਰੈਕਟਰ ਹੋਊਗਾ ਤਾਂ ਸਾਨੂੰ ਮਸ਼ੀਨ ਤਾਂ ਨਹੀਂ ਪੁੱਛਣ ਦੀ ਕਿਸੇ ਲੋੜ, ਜਿਹਦੇ ਕੋਲ ਟਰੈਕਟਰ ਵੱਡਾ ਨੂੰ ਵਾਹ ਕੇ ਦੋ ਵਾਰ ਵਾਹ ਕੇ ਤਲਪ ਕੇ ਪਰਾਂ ਮਾਰੂ ਜੀ।
ਹਾਂ ਹਾਂ
ਹੁਣ ਮੇਰੇ ਕੋਲ ਛੱਤੀ ਸੌ ਦਾ ਟਰੈਕਟਰ ਹੈਗਾ, ਉਹ ਗਿਆਰਾਂ ਹਲ ਖਿੱਚੂਗਾ, ਬਾਰਾਂ ਤਵੀਆਂ ਖਿੱਚੂ, ਇਹਨੂੰ ਤਵੀਆਂ ਵੀ ਨਹੀਂ ਕੁਛ ਕਰਦੇ, ਇਹਨੂੰ ਹਲ ਵੀ ਨਹੀਂ ਕੁਛ ਕਰਦੇ ਹੈਗੇ।
ਹਾਂ ਹਾਂ ਹੂੰ ਜੀ ਹੂੰ ਹੂੰ
ਰੂਟਾ ਵੀਟਰ ਖਿੱਚ ਕੇ ਦਿੰਦਾ ਹੈਗਾ ਕਰਚਿਆਂ ਦੇ ਵਿੱਚ, ਸੁੱਕੇ ਜਿਵੇਂ ਮਾੜਾ ਮੋਟਾ ਬੀਜਣਾ, ਹਰਾ ਬੀਜਣਾ, ਉਹ ਵੀ ਖਿੱਚ ਲੂ ਰੂਟਾ ਵੀਟਰ। ਆ ਇਹਦੇ ਮਲਬੇ 'ਚ ਤਾਂ ਕੁਛ ਨਹੀਂ ਕਰਕੇ ਸੁੱਟਿਆ ਟਰੈਕਟਰ।
ਜੀ ਜੀ
ਜਿਹਦੇ ਕੋਲ ਹੈਗਾ ਉਹ ਕਰ ਜੂਗਾ, ਜਿਹਦੇ ਕੋਲ ਹੈ ਇਹਨੂੰ ਮੇਰੇ ਵਰਗੇ ਦੇਖੇ ਨੇ ਸਟੇਟੀ ਵਾਲਿਆਂ ਕੋਲੇ ਜਾਵਾਂਗੇ, ਸਟੇਟੀ ਵਾਲੇ ਦੱਸਣਗੇ ਸਾਨੂੰ ਕੁਛ, ਜਾਂ ਅਸੀਂ ਮਸ਼ੀਨ ਵਾਲੇ ਕੋਲੇ ਜਾਵਾਂਗੇ ਉਹ ਦੇਣਗੇ ਸਾਨੂੰ ਕੋਈ ਠੰਡ ਕੇ ਪਾ ਲਿਆ।
ਹੂੰ ਹੂੰ ਹੂੰ
ਸਾਨੂੰ ਸਾਨੂੰ ਕਿਰਾਏ ਤੇ ਵੱਡੇ ਟਰੈਕਟਰਾਂ ਤੋਂ ਹੀ ਵਜਾਉਣੀ ਪੈਂਦੀ ਹੈਗੀ।
ਹੂੰ ਠੀਕ ਹੈ,
ਸਾਡੇ ਲਈ ਟਰੈਕਟਰ ਘਰੇ ਖੜੇ ਨੇ, ਸਾਨੂੰ ਵੀ ਟਰੈਕਟਰ ਵੱਡਿਆਂ ਦੀ ਵਜਾਉਣੀ ਪੈਂਦੀ ਹੈ, ਮਜਬੂਰੀ ਬਣ ਗਈ ਇਹ।
ਮਜਬੂਰੀ ਬਣ ਗਈ। ਹਾਂ
ਮਜਬੂਰੀ ਵਿੱਚ ਟਰੈਕਟਰ ਵੱਡਾ ਲਿਆਵਾਂਗੇ ਇੱਕ, ਅਸੀਂ ਟਰੈਕਟਰ ਲੈ ਆਂਦਾ, ਉਹਦੇ ਮਗਰ ਸੰਦ ਵੀ ਓਡੀ ਚਾਹੀਦੇ ਨੇ।
ਹੂੰ ਹੂੰ ਹੂੰ
ਹੁਣ ਮੇਰੇ ਕੋਲ ਛੱਤੀ ਸੌ ਦਸ ਟਰੈਕਟਰ ਹੈਗਾ, ਤਵੀਆਂ ਬਾਰਾਂ ਹੈਗੀਆਂ, ਹਲ ਹੈਗੀ ਜਿਹੜੇ ਖਿੱਚਦਾ ਹੈਗਾ। ਜੇ ਮੈਂ ਟਰੈਕਟਰ ਵੱਡਾ ਲਊ ਫਿਰ ਸੰਦ ਵੀ ਵੱਡੇ ਵੱਡੇ ਲਿਆਉਣੇ ਪਊ, ਉਦੋਂ ਵੀ ਥੱਲੇ ਕਿਸਾਨ ਡੁੱਬ ਜੂ ਫਿਰ, ਓਡੀ ਵੱਡੇ ਸੰਦ ਲਿਆਉਣੇ ਪੈਣਗੇ ਫਿਰ ਮੈਨੂੰ।
ਹੂੰ ਹੂੰ ਬਦਲਣੇ ਬਣ ਗਏ। ਹੂੰ। ਸੋ ਇਹ ਸਨ ਅਗਾਂਹ ਵਧੂ ਕਿਸਾਨ ਕੁਲਵੰਤ ਸਿੰਘ ਜੀ, ਜਿਨ੍ਹਾਂ ਨਾਲ ਆਪਾਂ ਨੇ ਗੱਲ ਕਰੀ ਹੈ ਪੈ- ਪੈਡੀ ਬਾਰੇ, ਝੋਨੇ ਬਾਰੇ। ਸੋ ਉਮੀਦ ਹੈ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।